ਉਹਦੇ ਦਾਦੇ ਤੋਂ ਸਾਡੇ ਬੁੜੇ ਨੇ 10 ਬੱਕਰੀਆਂ ਅੰਮ੍ਰਿਤਸਰ ਨਾਲ ਜਾ ਕੇ 10 ਬੱਕਰੀਆਂ ਲੈ ਕੇ ਆਂਦੇ ਅੰਮ੍ਰਿਤਸਰ ਤੋਂ।
ਅੱਛਾ, ਅੰਮ੍ਰਿਤਸਰ ਤੋਂ। ਠੀਕ ਹੈ।
ਜਾਣੀ ਉਹ ਖੂਨ ਸਾਡੇ ਕੋਲ ਹਲੇ ਚੱਲਿਆ ਆਉਂਦਾ ਜੀ।
ਠੀਕ ਹੈ, ਚੱਡੇ ਦੇਖ ਲਓ, ਇੱਕ ਵੀ ਬੱਕਰੀ ਦਾ ਬਾਈ ਕਹਿੰਦੇ ਚੱਡਾ ਨਹੀਂ ਮਾੜਾ ਮਿਲੂਗਾ।
ਬਾਹਰ ਲਾ ਕੇ। ਹਾਂ
ਦੇਖ ਸਕਦੇ ਹੋ ਬਾਈ, ਐਨ ਚਿਪੇ ਪਏ ਨੇ ਮੋਟੇ ਥਾਨੇ।
ਹਾਂ, ਲਿਆ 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 ਇਹਦੀ
ਆਹ ਦੇਖ ਲਓ ਵੀਰੇ, ਐਨ ਸੋਹਣੇ, ਤੇ ਇਹਨਾਂ ਦੇ ਵਾਲ ਨਹੀਂ ਹੈਗੇ ਪੱਟਾਂ ਦੇ ਉੱਪਰ ਜਮੀ ਵੀ, ਬਰੀਕ ਚਮੜੀ ਦੀਆਂ ਬੱਕਰੀਆਂ ਨੇ।
ਆਹ ਇਹਦੇ ਲਾ, ਇਹਦੇ ਨਾਲ ਲਾ।
ਆਹ ਦੇਖ ਲਓ।
ਬਹੁਤ ਬੰਦੇ ਕਹਿੰਦੇ ਨੇ ਬਹਾਦਰ ਕੋਲੇ ਛੋਟੇ ਛੋਟੀਆਂ ਬੱਕਰੀਆਂ ਨੇਗੀਆਂ ਤੇ ਕੀ ਕਰਨਗੀਆਂ, ਇਹ ਕਰਕੇ ਦਿਖਾਉਂਦੀਆਂ ਨੇ, ਦੱਸਦੀਆਂ ਨੇ।
ਠੀਕ ਹੈ, ਠੀਕ ਹੈ, ਦੱਸਦੀਆਂ ਨੇ ਅੱਜ ਵੀਡੀਓ ਦੇ ਵਿੱਚ ਬਾਈ, ਦੇਖ ਲਿਓ।
ਹਾਂ, ਬਹੁਤ ਬੰਦੇ ਐਂ ਕਹਿੰਦੇ ਹੁੰਦੇ ਤੇ ਮੈਂ ਆਏ ਸਾਲ 20-25 ਬੱਕਰੀਆਂ ਵੇਚਦਾ ਆ, ਭਾਈ ਵੀ ਵੇਚਦਾ, ਬਹਾਦਰ ਤਾਂ ਆਏ ਸਾਲ ਵੇਚਦਾ, ਇਹਦੇ ਕੋਲੇ ਕੀ ਆ?
ਹਾਂਜੀ ਹਾਂਜੀ,
ਆਹ ਵੀਡੀਓ ਇਸ ਕਰਕੇ ਬਣ ਰਹੀ ਹੈ ਵੀ ਭਾਈ ਹੈ ਸਭ ਕੁਝ ਹੁੰਦਾ ਪਰ ਦਿਖਾਉਂਦੇ ਨਹੀਂ।
ਠੀਕ ਹੈ। ਅੱਜ ਦੇਖਣ ਲੱਗ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ ਦਿਖੂਗਾ।
ਜਿਹੜਾ ਕੁਝ ਹੈਗਾ ਸਾਡੇ ਘਰ ਵਾਸਤੇ ਆ, ਸਾਡੇ ਵਾਸਤੇ ਆ, ਭੈਣ ਭਾਈਆਂ ਨੂੰ ਚਲ ਆਸਰਾ ਭੈਣ ਭਾਈਆਂ ਦਾ ਅੱਲਾ ਦੀ ਦੇਣ।
ਹਾਂਜੀ ਹਾਂ,
ਪਾਲੀ ਫਿਰ ਐਂ ਕਹਿਣ ਲੱਗ ਜਾਂਦੇ ਇਹ ਤਾਂ ਖਤਮ ਹੋ ਗਈਆਂ, ਜਿਹਦੇ ਪਿਓ ਦਾਦੇ ਦੀ ਜੜ ਰੱਖਿਓ ਕਿਵੇਂ ਖਤਮ ਹੋ ਜੂਗੀ?
ਵੀ ਇਹਦੇ ਲਈ ਕੀ ਰਹਿ ਗਿਆ, ਨਹੀਂ ਹੁੰਦਾ ਜੀ,
ਉਹ ਖਤਮ ਕਰਨ ਵਾਲੇ ਨਾ ਹੋਣ, ਜਿਹੜੇ ਖਤਮ ਕਰਨ ਵਾਲੇ ਨੇ।
ਸਹੀ ਗੱਲ ਹੈ।
ਅਸੀਂ ਤਾਂ ਚਾਹ ਵੀ ਨਹੀਂ ਪੀਂਦੇ, ਲੱਸੀ ਪੀ ਕੇ ਵੀ ਸਾਰ ਲਾਂਗੇ, ਅਸੀਂ ਕਿਵੇਂ ਖਤਮ ਕਰ ਦਿਆਂਗੇ? ਮੈਂ ਦੱਸਦਾ।
ਨੇ ਪੁਰਾਣੇ ਹਕੀਮ, ਪੁਰਾਣੇ ਇਹੋ ਜਿਹੇ ਥਣ ਚੱਡੇ ਕਿੱਥੇ ਲੱਭਦੇ ਨੇ।
ਹਾਂ,
ਆਹ ਦੇਖ, ਕੁੜੀਆਂ ਕਹਿੰਦੀਆਂ ਨੇ ਮੋਟੀ ਬੱਕਰੀ ਦਾ ਸ਼ੌਕੀਨ ਵੱਧ ਕਰਨ ਲੱਗੇ ਵੀ ਜਿਹੜੀ ਬਰੀਕ ਬੱਕਰੀ ਆ, ਕਹਿੰਦੇ ਰਾਜੀ ਨਹੀਂ ਹੁੰਦੀ ਜ਼ਿਆਦਾ।
ਬਹੁਤ ਬੰਦੇ ਭੁਲੇਖੇ 'ਚ ਨੇ। ਹਾਂ, ਪਰ ਆਪਾਂ ਅਸੀਂ ਤਾਂ ਬਰੀਕ ਹੀ ਭਾਲ ਕੇ ਰਾਜੀ ਹਾਂ।
ਠੀਕ ਹੈ,
ਹਾਂ, ਅਸੀਂ ਬਰੀਕ ਬੱਕਰੀ ਦੁੱਧ ਵਾਲੀ ਹੋਵੇ, ਸਾਨੂੰ ਮੋਟੀ ਤੇ ਕੋਈ ਮਤਲਬ ਨਹੀਂ। ਵਿੱਚ ਬੰਦਿਆਂ ਨੂੰ ਕਹਿੰਦੇ ਬੱਕਰੀ ਮੋਟੀ ਹੋਵੇ, ਕੱਦ ਹੋਵੇ, ਪਰ ਅਸੀਂ ਨਹੀਂ।
ਗੋਸ਼ਤ ਖੋਰੀ
ਉਹ ਪਤਾ ਕੀ ਗੱਲ ਹੋ ਜਾਣੀ, ਬੱਤ ਦਾ ਹੀ ਹੋਵੇ, ਬਾਹਲਾ ਵੀ ਨਾ ਹੋਵੇ, ਬਾਹਲਾ ਵੱਡਾ ਹਾਂ ਇੰਨਾ ਕੁ ਚੱਲ ਜਾਂਦਾ।
ਤੇ ਥਣ ਜ਼ਿਆਦਾਤਰ ਕਿੱਡਾ ਕੁ ਪਸੰਦ ਕਰਦੇ ਹੋ? ਮਾਦਰਾ ਥਣ ਹੱਥ ਤੱਕ ਦਾ ਜਾਨੀ ਬੱਤ ਹੈ। ਠੀਕ ਹੈ ਜੀ, ਬੱਚਾ ਐਂ ਕਰਦੇ ਫਿਰਦੇ ਨੇ।
ਉਹ ਤਾਂ ਫਿਰ ਲੱਤਾਂ ਦੇ ਆਲੇ ਦੁਆਲੇ ਲਿਬੜ ਜਾਂਦੇ ਨੇ।
ਕਈ ਬੰਦਿਆਂ ਨੂੰ ਇਹਦੇ ਵਿੱਚ ਫਸਾਇਆ ਜਾਂਦਾ ਵੀ ਆਹ ਵੱਡੇ ਥਣ ਵਾਲੀ ਬੱਕਰੀ ਵੱਧ ਦੁੱਧ ਦਊਗੀ, ਕੋਈ ਇਹੋ ਜਿਹਾ ਚੱਕਰ ਹੁੰਦਾ?
ਹਾਂ ਹਾਂ, ਨਾ ਨਾ, ਦੁੱਧ ਤਾਂ ਪਤਾ ਨਹੀਂ, ਜਿਹੜੀ ਇਹ ਬੱਕਰੀ ਦੀ ਚੱਡੀ ਚੰਗੀ ਜੜਤੀ ਵਾਲੀ ਆ, ਦੁੱਧ ਚਾਹੇ ਚੱਡਾ ਚਾਹੇ ਥੱਲੇ ਉੱਥੇ ਚਾਹੇ ਥੋੜੀ ਦਿੰਦੀ ਆ, ਚਾਹੇ ਥਣ ਇੰਨੇ ਇੰਨੇ ਲੱਗੇ, ਦੁੱਧ ਉਹਨੂੰ ਕੱਢ
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਅੱਜ ਖੜੇ ਆ ਇੰਦਗੜ੍ਹ ਝਿੜੀ ਦਾ ਮੇਲਾ, ਜੋ ਕਿ ਪੁਰਾਣਾ ਮੇਲਾ ਹੈ ਤੇ ਮਸ਼ਹੂਰ ਮੇਲਾ ਬਾਈ ਜੀ।
ਜਾਣ ਦੇ ਬਾਅਦ ਲੋਕ ਮਗਰੋਂ ਝੂਠੇ ਕਹਿਣਗੇ ਬੱਕਰੀਆਂ ਦਿਖਾ ਬੱਕਰੇ।
ਤੇ ਇੱਥੇ ਬਹੁਤ ਹੀ ਪੁਰਾਣੇ ਆ ਜਿਹੜੀ ਆਪਣੇ ਧਲੇਰ ਕਲਾਂ ਵਾਲੇ ਪਹੁੰਚੇ ਹੋਏ ਨੇ, ਤੇ ਇਹਨਾਂ ਦੀਆਂ ਬੱਕਰੀਆਂ ਬਹੁਤ ਪੁਰਾਣੇ ਸਮਿਆਂ ਦੇ ਵਿੱਚੋਂ ਮਸ਼ਹੂਰ ਰਹੀਆਂ ਨੇ। ਤੇ ਕਿਉਂਕਿ ਬਾਈ ਜੀ ਪਿੰਡ ਦਾ ਨਾਮ ਪਹਿਲਾਂ ਤੋਂ ਹੀ ਮਸ਼ਹੂਰ ਹੈ, ਤੇ ਇੱਥੇ ਦੀਆਂ ਬੱਕਰੀਆਂ ਵੀ ਬਹੁਤ ਅਸਲੇ ਦੀਆਂ ਬੱਕਰੀਆਂ ਨੇ ਪੁਰਾਣੇ ਸਮਿਆਂ ਦੇ ਵਿੱਚੋਂ। ਤੇ ਬਾਈ ਜੀ ਅੱਜ ਇਹ ਆਪਣੇ ਧਲੇਰ ਵਾਲੇ ਇੰਦਗੜ੍ਹ ਝਿੜੀ ਦੇ ਮੇਲੇ ਤੇ ਪਹੁੰਚਦੇ ਨੇ, ਤੇ ਅੱਜ ਆਪਾਂ ਇਹਨਾਂ ਦੀ ਵੀਡੀਓ ਰਾਹੀਂ ਤੁਹਾਨੂੰ ਨਸਲਾਂ ਦੀ, ਬੱਕਰੀਆਂ ਦੀ ਵੀ ਕਿਹੋ ਜਿਹੀਆਂ ਨਸਲਾਂ ਰੱਖਦੇ ਨੇ, ਤੇ ਉਹ ਸਾਰਾ ਕੁਝ ਅੱਜ ਤੁਹਾਨੂੰ ਦਿਖਾਵਾਂਗੇ। ਸਤਿ ਸ੍ਰੀ ਅਕਾਲ, ਸਲਾਮ ਅਲੈਕਮ ਜੀ।
ਵਾਲੇਕੁਮ ਸਲਾਮ, ਸਤਿ ਸ਼੍ਰੀ ਅਕਾਲ ਜੀ।
ਪਹੁੰਚ ਗਏ ਮੇਲੇ ਤੇ?
ਹਾਂਜੀ, ਪਹੁੰਚ ਗਏ ਜੀ।
ਤੇ ਮੇਲੇ ਦਾ ਚਾਅ ਕਿੰਨਾ ਕੁ ਹੁੰਦਾ ਵੀ ਇਹ ਮੇਲਾ ਦੇਖਣਾ ਆਪਾਂ ਨੇ?
ਬਹੁਤ ਬਾਹਲਾ ਬਹੁਤਾ ਹੁੰਦਾ, ਵੱਧ ਤੋਂ ਵੱਧ ਹੁੰਦਾ।
ਅੱਛਾ, ਤੇ ਤਿਆਰੀ ਕਿੰਨੇ ਕੁ ਦਿਨ ਪਹਿਲਾਂ ਤੋਂ ਸ਼ੁਰੂ ਕਰ ਦਿੰਦੇ ਹੋ?
ਹਾਂ, ਮਹੀਨੇ ਵਾਂਗੂ ਹੋ ਜਾਂਦੀ ਆ।
ਅੱਛਾ, ਵੀ ਮੇਲੇ ਤੇ ਜਾਣਾ ਹੈ।
ਮੇਲੇ ਤੇ ਜਾਣਾ।
ਤੇ ਬਾਈ ਜੀ ਇਹ ਪੁਰਾਣੇ ਜਿਹੜੇ ਆ ਜਿਹੜੀ ਹੁੰਦੇ ਨੇ, ਇਹਨਾਂ ਨੂੰ ਮਹੀਨਾ ਮਹੀਨਾ ਪਹਿਲਾਂ ਹੀ ਚਾਅ ਚੜ ਜਾਂਦਾ ਹੁੰਦਾ ਵੀ ਆਪਾਂ ਮੇਲੇ ਦੇ ਉੱਪਰ ਜਾਣਾ ਤੇ ਪਸ਼ੂਆਂ ਦਾ ਚੌਂਕੀ ਭਰਾਉਣੀ ਹੈ। ਤੇ ਅੱਜ ਕਿੰਨੀਆਂ ਬੱਕਰੀਆਂ ਲੈ ਕੇ ਆਈ ਮੇਲੇ ਦੇ ਉੱਪਰ?
ਬੱਕਰੀਆਂ ਲੈ ਕੇ ਆਏ 43।
43।
ਹਾਂ,
ਠੀਕ ਹੈ। ਤੇ ਬਾਈ 40-50 ਬੱਕਰੀਆਂ ਬਾਈ ਲੈ ਕੇ ਆਏ ਨੇ, ਛੋਟੇ ਬੜੇ ਨਗ।
ਤੇ ਵੱਡੀਆਂ ਵੱਡੀਆਂ 43 ਨੇ।
ਵੱਡੀਆਂ 43।
ਠੀਕ ਹੈ, ਤੇ ਆਪਣਾ ਕੰਮ ਕਿੰਨਾ ਕੁ ਪੁਰਾਣਾ ਹੈ ਜੇ ਆਪਾਂ ਗੱਲ ਕਰੀਏ?
ਜਾਣੀ ਦਾਦੇ ਪੜਦਾਦੇ ਤੋਂ ਵੀ ਪਹਿਲਾਂ ਦਾ ਹੀ ਕੰਮ ਚੱਲਦਾ, ਜਾਣੀ ਅਸੀਂ ਤਾਂ ਜਿੱਦਣ ਦੇ ਸੁਣਦੇ ਆ ਲੋਕ ਸਾਨੂੰ ਇਹੀ ਕਹਿੰਦੇ ਵੀ ਤੁਸੀਂ ਗੁੱਜਰ ਬੱਕਰੀਆਂ ਵਾਲੇ ਹੀ ਵੱਜਦੇ ਆ।
ਠੀਕ ਹੈ।
ਹੈ ਤਾਂ ਖੇਤੀਬਾੜੀ ਵਾਲੇ ਵੀ, ਜਾਣੀ ਅਸੀਂ ਬੱਕਰੀਆਂ 'ਚ ਹੀ ਰਹਿੰਦੇ ਆ। ਅਸੀਂ ਘਰ ਦਾ ਕੰਮ ਹਰਾ ਵੀ ਨਹੀਂ ਵੱਢ ਕੇ ਦੇਖਦੇ ਵੀ ਛੇਤੀ ਹਰਾ ਵੱਢਣਾ।
ਅੱਛਾ ਜੀ, ਮਲਕ ਗੁੱਜਰ ਆਪਾਂ।
ਹਾਂ, ਮਲਕ ਗੁੱਜਰ, ਹਾਂਜੀ।
ਮਲਕ ਗੁੱਜਰ।
ਹਾਂ, ਮਲਕ ਗੁੱਜਰ।
ਤੇ ਬਾਈ ਜੀ, ਧਲੇਰ ਦਾ ਨਾਮ ਦਾ ਜਿਹੜਾ ਆਪਾਂ ਪੁਰਾਣੇ ਸਮਿਆਂ ਤੋਂ ਹੀ ਸੁਣਦੇ ਆ ਰਹੇ ਹਾਂ ਵੀ ਬੱਕਰੀ ਬਹੁਤ ਚੰਗੀ ਪੈਦਾ ਹੋਈ ਹੈ ਧਲੇਰ ਪਿੰਡ ਦੇ ਵਿੱਚ।
ਬਾਹਲੀ ਹਾਂ, ਸਾਡੇ ਤਿੰਨ ਚਾਰ ਪਰਿਵਾਰ ਆ, ਅਸੀਂ ਸਾਰੇ ਵਧੀਆ ਬੱਕਰੀ ਰੱਖਦੇ ਹਾਂ।
ਠੀਕ ਹੈ, ਵੀ ਜਾਣੀ ਚੰਗੀ ਬੱਕਰੀ ਦੇ ਉੱਪਰ ਹੀ ਕੰਮ ਕਰਦੇ ਹੋ।
ਚੰਗੀ ਰੱਖਦੇ ਹਾਂ ਹਾਂ।
ਠੀਕ ਹੈ, ਤੇ ਬਾਈ ਇਹ ਧਲੇਰ ਵਾਲਿਆਂ ਦਾ ਪੂਰਾ ਨਾਮ ਮਸ਼ਹੂਰ ਹੈ। ਤੇ ਅੱਜ ਆਪਾਂ ਬੱਕਰੀਆਂ ਦਿਖਾਵਾਂਗੇ ਵਧੀਆ ਵਧੀਆ।
ਹਾਂਜੀ।
ਤੇ ਦਿਖਾਓ ਜੀ ਵੀ ਅੱਜ ਵੀ ਕਿਹੋ ਜਿਹੀ ਕੁਆਲਿਟੀ ਰੱਖਦੇ ਹੋ। ਆਪਣੀਆਂ ਨੇ ਘਰ ਦੀਆਂ ਬੱਕਰੀਆਂ?
ਦੇਖੋ ਯਾਰ, ਆਪਣੀਆਂ ਘਰ ਦੀਆਂ ਪੱਠਾਂ ਜੀ, ਪਲੂਣਾ ਪੱਠਾਂ ਨੇ।
ਠੀਕ ਹੈ, ਪਲੂਣਾ ਪੱਠਾਂ ਨੇ।
ਹਾਂਜੀ, ਪਲੂਣਾ ਨਹੀਂ ਹਾਂਜੀ।
ਤੇ ਹਾਈਟ ਦੇਖ ਲਓ ਹਨਾ ਵੀ ਕਿੰਨੇ ਦੰਦ ਤੇ ਕ੍ਰਾਸ ਕਰਾਉਣੇ ਹੋ ਜੀ?
ਬਸ ਚਾਰ ਦੰਦ ਤੇ ਕਰਾ ਦਿੰਦੇ ਜੀ।
ਠੀਕ ਹੈ, ਵੀ ਚਾਰ ਦੰਦ ਤੇ।
ਹਾਂਜੀ।
ਤੇ ਕਿੰਨੇ ਕੁ ਟਾਈਮ ਦੀਆਂ ਸੂਈਆਂ ਹੋਈਆਂ ਨੇ ਬੱਕਰੀਆਂ?
ਇਹ ਉਹਨੂੰ 2 ਮਹੀਨੇ ਹੋ ਗਏ ਆ, ਮਹੀਨੇ ਕੁ ਦੀ ਆ।
ਅੱਛਾ, ਆਹ ਮਹੀਨੇ ਕੁ ਦੀ ਹੈ।
ਹਾਂ।
ਤੇ ਜੇਕਰ ਦੁੱਧ ਦਾ ਗੱਲ ਕਰੀਏ ਵੀ ਕਿੰਨਾ ਕੁ ਬੱਕਰੀਆਂ ਥੱਲੇ ਹੈਗਾ?
ਦੁੱਧ ਹੁਣ ਤੱਕ ਤਾਂ ਦੁੱਧ ਵਧੀਆ ਹੀ ਸੀ, ਜਿਹੜੀ ਕਿ ਮੱਸਰ ਨੇ ਹੁਣ ਥੋੜਾ ਜਿਹਾ ਘਟਾਤਾ।
ਠੀਕ ਹੈ ਜੀ।
ਤੇ ਆ ਦੇਖ ਲਓ ਝੋਲਾ ਖੋਲ ਕੇ, ਬਾਕੀ ਇਹਦਾ ਆਪੇ ਦੱਸ ਦਿਓ ਆਪਾਂ ਕੀ ਇਹ ਦੁੱਧ ਜੇ ਵੱਧ ਵੀ ਹੋਊ ਤਾਂ ਵੀ ਆਪਣੇ ਘਰੇ ਆ, ਘੱਟ।
ਤੇ ਦਿਖਾ ਦਿੰਦੇ ਆ ਬਾਈ, ਅੱਜ ਤੁਹਾਨੂੰ ਦੁੱਧ ਵਾਲੀ ਬਰੀਡ ਦਿਖਾਵਾਂਗੇ ਵੀ ਜਿਹੜੇ ਕਹਿੰਦੇ ਨੇ ਬਾਈ ਦੁੱਧ ਵਾਲੀਆਂ ਬੱਕਰੀਆਂ ਖਤਮ ਹੋ ਗਈਆਂ, ਅੱਜ ਤੁਹਾਨੂੰ ਦਿਖਾਵਾਂਗੇ ਵੀ ਕਿਹੋ ਜਿਹੀਆਂ ਹੁੰਦੀਆਂ ਨੇ ਦੁੱਧ ਵਾਲੀਆਂ ਬੱਕਰੀਆਂ।
ਹਾਂ ਹਾਂ, ਤੇ ਬਾਕੀ
ਆਹ ਦੇਖ ਸਕਦੇ ਹੋ ਬਾਈ, ਮਾਦਰਾ ਥਣ ਹੈ ਹਨਾ, ਜ਼ਿਆਦਾਤਰ ਮਾਦਰੇ ਥਣ ਨੂੰ ਉਹ ਕਰਦੇ ਹੋ ਵੀ ਜ਼ਿਆਦਾ ਲੰਬਾ ਥਣ।
ਹਾਂ, ਬਾਹਲਾ ਵੱਡਾ ਵੀ ਨਹੀਂ, ਚੱਡਾ ਵੀ ਹੋਣਾ ਚਾਹੀਦਾ,
ਉੱਪਰ ਚੱਡਾ ਵੀ ਹੋਣਾ ਚਾਹੀਦਾ ਬੱਕਰੀ।
ਹਾਂ ਜੀ ਹਾਂ, ਆ ਬਾਈ ਦਿਖਾ ਦਿਓ ਥੱਲੋਂ ਕੈਮਰਾ ਮਾਰ ਕੇ ਵੀ ਆਹ ਠੁਕਵੇਂ ਚੱਡਿਆਂ ਨੂੰ ਪ੍ਰਮੋਟ ਕਰੋ ਜਿੰਨੇ ਬਾਈ ਬੱਕਰੀਆਂ ਵਾਲੇ ਨੇ, ਤੇ ਜ਼ਿਆਦਾ ਟੁੱਟਵਾਂ ਚੱਡੇ ਦਾ ਕੋਈ ਫਾਇਦਾ ਨਹੀਂ ਹਨਾ ਜੀ।
ਲੰਮਕ ਲੰਮ ਨਹੀਂ ਹੋਣਾ ਚਾਹੀਦਾ। ਬਾਹਲੇ ਲੰਬੇ ਲੰਬੇ ਥਣ ਵੀ ਨਹੀਂ ਲੋਟ ਰਹਿੰਦੇ।
ਠੀਕ ਹੈ, ਆਹ ਦੇਖ ਸਕਦੇ ਹੋ ਬਾਈ, ਮੁੱਕੀ ਥਣੇ ਥਣ ਨੇ ਬਾਈ, ਦੇਖ ਲਓ ਐਨ ਪਿਓਰ ਬੱਕਰੀਆਂ ਦੇ ਆਹ ਚੀਜ਼ਾਂ ਹੋਣਗੀਆਂ ਗਾੜਵੇਂ ਚੱਡੇ।
ਹਾਂਜੀ ਹਾਂਜੀ,
ਆਹ ਦੇਖ ਲਓ ਬਾਈ, ਇੱਕ ਵੀ ਬੱਕਰੀ ਬਾਈ ਕਹਿੰਦੇ ਥੱਲੋਂ ਮਾੜੀ ਨਹੀਂ ਮਿਲੂਗੀ। ਆਹ ਦਿਖਾ ਦਿਓ, ਐਨ ਚਿਪੇ ਪਏ ਨੇ ਬਾਈ ਜੀ। ਆਹ ਹੁੰਦੇ ਨੇ ਅਸਲੀ ਗਾੜਵੇਂ ਚੱਡੇ, ਜਿਹੜੀਆਂ ਪਹਿਲਾਂ ਅੰਬਰਸਰੀਆਂ ਬੱਕਰੀਆਂ ਹੁੰਦੀਆਂ ਸੀ ਜਿਹੜੀਆਂ।
ਬਹੁਤ ਨੇ ਬਾਹਲੀਆਂ ਨੇ।
ਆਹ ਥਣ ਦੇਖ ਲਓ, ਢਿੱਡ ਕਨੀ ਨੂੰ ਜਾਂਦੇ ਨੇ, ਜਿੱਥੇ ਮਰਜ਼ੀ ਬੱਕਰੀ ਨੂੰ ਭਜਾ ਲਿਓ, ਥਣ ਗਿੱਟੇ 'ਚ ਨਹੀਂ ਲੱਗੂਗਾ ਬੱਕਰੀ ਦਾ।
ਇੱਧਰ ਰੱਬ ਨੇ ਦਿੱਤੇ ਨੇ ਪੱਠਾਂ ਪਲੂਣਾ ਸਾਰੀਆਂ ਸਰੇ ਨੇ।
ਇਹ ਚੀਜ਼ਾਂ ਨੇ ਬਾਈ ਜੀ, ਪੱਠਾਂ ਪਲੂਣ ਨੇ, ਦੇਖ ਸਕਦੇ ਹੋ ਬਾਈ।
ਆ ਪਾਣੀ
ਤੇ ਝੋਲੇ ਲਾ ਦੋ ਬਾਈ, ਬੱਕਰੀਆਂ ਦੇ ਚੱਡੇ ਬਹੁਤ ਠੁਕਵੇਂ ਨੇ ਤੁਹਾਡੀਆਂ ਦੇ।
ਇਹ ਪੁਰਾਣੀ ਨਸਲ ਆ ਜੀ।
ਅੱਛਾ, ਜਿਹੜੀਆਂ ਅਸਲ ਅੰਬਰਸਰੀਆਂ ਅਸੀਂ ਸੁਣਦੇ ਆਂ ਵੀ ਉਹਨਾਂ ਦੇ ਗਾੜਵੇਂ ਚੱਡੇ।
ਹਾਂ, ਇਹ ਵੀ ਪਲੂਣਾ। ਇਹ ਸਾਡਾ ਨਾ, ਤੈਨੂੰ ਮੈਂ ਦੱਸਦਾ, ਸਾਡੇ ਲਾਗਲੇ ਪਿੰਡ ਇੱਕ ਵਪਾਰੀ ਹੁੰਦਾ ਸੀ ਚੇਤੂ, ਤੇ ਸਾਡੇ ਬੁੜੇ ਨੂੰ ਬਾਹਲੀ ਬੱਕਰੀ ਦਾ ਸ਼ੌਂਕ ਸੀਗਾ।
ਠੀਕ ਹੈ। ਠੀਕ ਹੈ ਜੀ।
ਉਹ ਚੇਤੂ ਸੈਂਸੀਆਂ ਦਾ ਮੁੰਡਾ ਸੀ, ਮੁੱਖੇ ਦਾ ਦਾਦਾ ਜਿਹੜਾ ਮੁੱਖਾ ਮੁੰਡਾ ਮਸ਼ਹੂਰ ਹੋਇਆ, ਜੋਰੇ ਦਾ ਮੁੰਡਾ।
ਹਾਂਜੀ।
ਉਹਦੇ ਦਾਦੇ ਤੋਂ ਸਾਡੇ ਬੁੜੇ ਨੇ 10 ਬੱਕਰੀਆਂ ਅੰਮ੍ਰਿਤਸਰ ਨਾਲ ਜਾ ਕੇ 10 ਬੱਕਰੀਆਂ ਲੈ ਕੇ ਆਂਦੀਆਂ ਅੰਮ੍ਰਿਤਸਰ ਤੋਂ।
ਅੱਛਾ, ਅੰਬਰਸਰ ਤੋਂ? ਠੀਕ ਹੈ।
ਜਾਣੀ ਉਹ ਖੂਨ ਸਾਡੇ ਕੋਲ ਹਲੇ ਚੱਲਿਆ ਆਉਂਦਾ ਜੀ।
ਠੀਕ, ਜਿਹੜੇ ਅਸੀਂ ਸੁਣਦੇ ਆਂ ਵੀ ਥਣ ਅੱਗੇ ਢਿੱਡ ਕਣੀ ਨੂੰ ਪੁਰਾਣੀਆਂ ਬੱਕਰੀਆਂ ਦੇ।
ਆਹ ਦੋਹਾਂ, ਹਾਂ ਆਹ ਦੇ, ਹਾਂ ਆਹ ਦੇ ਮੇਰਾ ਭਰਾ ਖੜਾ, ਪਹਿਲਾਂ ਇਕੱਠੇ ਸੀਗੇ ਤੇ ਹੁਣ ਅੱਡੋ ਅੱਡੀ ਹੋਵੇ ਤਾਂ ਵੀ ਅਸੀਂ ਗਮਾਈਆਂ ਨਹੀਂ ਹੈਗੀਆਂ।
ਠੀਕ ਹੈ, ਅਸੀਂ ਠੀਕ ਹੈ।
ਉਹਨਾਂ ਚਿਰ ਬੱਕਰੀ ਨਹੀਂ ਵੇਚਦੇ ਜਿੰਨਾ ਚਿਰ ਉਹਦੀ ਇੱਕ ਦੋ ਪੱਠਾਂ ਨਾ ਹੋਣ।
ਠੀਕ ਹੈ।
ਹਾਂ, ਜੜ ਲਾ ਕੇ।
ਤੇ ਚੱਡੇ ਦੇਖ ਲਓ, ਇੱਕ ਵੀ ਬੱਕਰੀ ਦਾ ਬਾਈ ਕਹਿੰਦੇ ਚੱਡਾ ਨਹੀਂ ਮਾੜਾ ਮਿਲੂਗਾ।
ਹਾਂ
ਦੇਖ ਸਕਦੇ ਹੋ ਬਾਈ, ਐਨ ਚਿਪੇ ਪਏ ਨੇ, ਮੋਟੇ ਥਣ ਨੇ।
ਹਾਂ, ਲਿਆ ਕੱਢ ਲਿਆ ਲਿਆ।
ਇਹਦੀ।
ਆਹ ਦੇਖ ਲਓ ਵੀਰੇ, ਐਨ ਸੋਹਣੇ ਤੇ ਇਹਨਾਂ ਦੇ ਵਾਲ ਨਹੀਂ ਹੈਗੇ ਪੱਟਾਂ ਦੇ ਉੱਪਰ ਜਮੀ ਵੀ, ਬਰੀਕ ਚਮੜੀ ਦੀਆਂ ਬੱਕਰੀਆਂ ਨੇ।
ਆਹ ਇਹਦੇ ਲਾ, ਇਹਦੇ ਨਾਲ ਲਾ,
ਆਹ ਦੇਖ ਲਓ, ਉਹਦੇ ਦੇਖ ਲਓ, ਉਹਦੇ ਦੇਖ ਲਓ।
ਇਹਦੇ
ਤੇ ਤੁਹਾਨੂੰ ਬੱਕਰੀ, ਇੱਕ ਬੱਕਰੀ ਦੀ ਹੋਰ ਪਰਖ ਦਿਖਾ ਨੇ ਬੱਕਰੀ ਨੂੰ, ਆਹ ਚੀਜ਼ ਕਰਕੇ ਬੱਕਰੀ ਨੂੰ ਕੱਢ ਦਿੰਦੇ ਨੇ ਜੀ।
ਨਾਲ, ਉਹਦੇ ਨਾਲ ਲਾ।
ਦੇਖ ਲਓ ਇਹਦੇ ਛਾਂਗ ਹੈ, ਪਰ ਇਹ ਬੱਕਰੀ ਦੁੱਧ ਨੂੰ ਬਹੁਤ ਚੰਗੀ ਮੰਨੀ ਗਈ ਹੈ, ਹਨਾ ਜੀ?
ਬਹੁਤ ਵਧੀਆ ਜੀ, ਪਲੂਣ ਬੱਠ
ਆਹ ਛਾਂਗ ਵਾਲੀ ਬੱਕਰੀ ਨੂੰ ਸਾਡੇ ਪਾਲੀ ਦੁੱਧ ਨੂੰ ਬਹੁਤ ਚੰਗੀ ਮੰਨਦੇ ਨੇ।
ਲਵੇ ਹੋ ਇਹ ਜਾ ਕੇ ਨਾ ਕਰੋ ਤੁਸੀਂ।
ਡਾਕਟਰ ਇਹਨਾਂ ਨੂੰ ਕੱਢ ਦਿੰਦੇ ਨੇ ਨਮੈਸ਼ ਦੇ ਵਿੱਚੋਂ। ਆਹ ਦੇਖ ਸਕਦੇ ਹੋ, ਤੇ ਮੋਟੇ ਥਣ ਨੇ ਬਾਈ, ਦੇਖੋ ਐਨ ਪਿਓਰ ਅਸਲੀ ਜਿਹੜੀਆਂ ਅੰਬਰਸਰੀਆਂ ਬੱਕਰੀਆਂ, ਉਹਨਾਂ ਚੋਂ ਬਾਈ ਕਹਿੰਦੇ ਬੱਕਰੀਆਂ ਅੰਬਰਸਰ ਤੋਂ ਇਹ ਆਈਆਂ ਹੋਈਆਂ ਨੇ। ਤੇ ਆਹ ਦਿਖਾ ਦਿਓ
ਬੋਕਾਂ ਵੀ ਲਾ ਦੇ ਨਾਲ ਹੀ ਹੁਣ।
ਬਰੀਕ। ਤੇ ਆਹ ਬਾਈ ਜੀ ਗੱਭਣ ਹੈ ਬੱਕਰੀ?
ਹਾਂ, ਗੱਭਣਾ ਜੀ, ਇਹ ਵੀ ਗੱਭਣਾ।
ਅੱਛਾ, ਉਹ ਵੀ ਗੱਭਣ ਹੈ।
ਹਾਂ ਜੀ, ਗੱਭਣਾ,
ਇਹ ਭੈਣਾਂ ਹੀ ਨੇ ਜਾਂ ਅੱਡ ਅੱਡ ਨੇ?
ਮਾਵਾਂ ਧੀਆਂ ਨੇ ਜੀ।
ਅੱਛਾ, ਆਹ ਮਾਂ ਹੈ ਉਹਦੀ।
ਹਾਂਜੀ
ਤੇ ਦੇਖ ਸਕਦੇ ਹੋ ਬਾਈ, ਬਹੁਤ ਹੱਡਾਂ ਪੈਰਾਂ ਦੀ ਭਾਰੀ ਬੱਕਰੀ ਹੈ ਤੇ ਬੱਕਰੀ 'ਚ ਸੁਨੱਖ ਦੇਖ ਲਓ। ਤੇ ਬਾਈ ਜੀ ਇੱਕ ਗੱਲ ਆਪਾਂ, ਤੁਸੀਂ ਪੁਰਾਣੇ ਆਜੜੀ ਹੋ ਜਿਵੇਂ, ਤੁਹਾਨੂੰ ਇੱਕ ਗੱਲ ਆਪਾਂ ਹੋਰ ਵੀ ਪੁੱਛਣਾ ਚਾਹੁੰਦੇ ਹਾਂ, ਜਿਹੜੀਆਂ ਬੱਕਰੀਆਂ ਹੁੰਦੀਆਂ ਨੇ ਜ਼ਿਆਦਾ ਮੋਟੀਆਂ ਤੇ ਕੱਦ ਵਾਲੀਆਂ ਤੇ ਵੱਡੇ ਕੰਨਾਂ ਵਾਲੀਆਂ, ਉਹ ਜ਼ਿਆਦਾ ਪਸੰਦ ਕਰੋਗੇ ਜਾਂ ਜਿਹੜੀ ਥੱਲੋਂ ਬੱਕਰੀ ਸਹੀ ਹੋਊਗੀ ਉਹ ਜ਼ਿਆਦਾ ਪਸੰਦ ਕਰੋਗੇ?
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ। ਸਾਡਾ ਤਾਂ ਮੰਨ ਐ ਆ ਸੇਠ ਭਾਈ, ਜਿਹੜੀ ਬੱਕਰੀ ਥੱਲਿਓਂ ਕੁਛ ਕੰਮ ਦੀ ਹੈ, ਕੰਨ ਚਾਹੇ ਪੂਰਾ ਹੌਲਾ ਵੀ ਆ, ਉਹ ਵੀ ਚੱਲ ਜੂ, ਪਰ ਕੱਦ ਵੀ ਚਾਹੇ ਛੋਟਾ ਹੋਵੇ, ਪਰ ਅਸੀਂ ਬੱਕਰੀ ਥੱਲੇ ਦੀ ਵੀ ਕਾਮਯਾਬ ਮੰਨਦੇ ਆ।
ਅੱਛਾ, ਕੱਦ ਵੀ ਚਾਹੇ ਮਾਤਰਾ ਬੱਕਰੀ, ਠੀਕ ਹੈ, ਵੀ ਜਿਹੜੀ ਥੱਲੇ ਦੀ ਨਹੀਂ ਉਹ ਬੱਕਰੀ।
ਹਾਂ, ਜੇ ਆਪਾਂ ਚਾਹ ਕਰਨ ਮੌਕੇ ਘਰੋਂ ਦੁੱਧ ਹੀ ਨਾ ਨਿਕਲਿਆ, ਕਾਠ ਤੇ ਕਿਹੜਾ ਸਾਵੇਂ ਬੈਠਣਾ ਹੈ?
ਸਹੀ ਗੱਲ ਹੈ ਜੀ।
ਹੈਂ, ਬਹੁਤ ਬੰਦੇ ਕਹਿੰਦੇ ਨੇ ਬਹਾਦਰ ਕੋਲੇ ਛੋਟੇ ਛੋਟੀਆਂ ਬੱਕਰੀਆਂ ਨੇਗੀਆਂ ਤੇ ਕੀ ਕਰਨਗੀਆਂ, ਇਹ ਕਰਕੇ ਦਿਖਾਉਂਦੀਆਂ ਨੇ, ਦੱਸਦੀਆਂ ਨੇ।
ਠੀਕ ਹੈ, ਠੀਕ ਹੈ, ਦੱਸਦੀਆਂ ਨੇ ਅੱਜ ਵੀਡੀਓ ਦੇ ਵਿੱਚ ਬਾਈ, ਦੇਖ ਲਿਓ।
ਹਾਂ, ਬਹੁਤ ਬੰਦੇ ਐਂ ਕਹਿੰਦੇ ਹੁੰਦੇ ਸੀ ਮੈਂ ਆਏ ਸਾਲ 20-25 ਬੱਕਰੀਆਂ ਵੇਚਦਾ ਆ, ਭਾਈ ਵੀ ਵੇਚਦਾ, ਬਹਾਦਰ ਤਾਂ ਆਏ ਸਾਲ ਵੇਚਦਾ, ਇਹਦੇ ਕੋਲੇ ਕੀ ਆ?
ਹਾਂਜੀ ਹਾਂਜੀ,
ਆਹ ਵੀਡੀਓ ਇਸ ਕਰਕੇ ਬਣ ਰਹੀ ਹੈ ਵੀ ਭਾਈ ਹੈ ਸਭ ਕੁਝ ਹੁੰਦਾ ਪਰ ਦਿਖਾਉਂਦੇ ਨਹੀਂ।
ਠੀਕ ਹੈ, ਅੱਜ ਦੇਖਣ ਲੱਗ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ ਦਿਖੂਗਾ।
ਜਿਹੜਾ ਕੁਝ ਹੈਗਾ ਸਾਡੇ ਘਰ ਵਾਸਤੇ ਆ, ਸਾਡੇ ਵਾਸਤੇ ਆ, ਭੈਣ ਭਾਈਆਂ ਨੂੰ ਚਲ ਆਸਰਾ ਭੈਣ ਭਾਈਆਂ ਦਾ ਅੱਲਾ ਦੀ ਦੇਣ ਆ, ਪਰਮਾਤਮਾ ਦੀ ਦੇਣ ਆ ਉਹਦੀ।
ਹਾਂਜੀ ਹਾਂ, ਠੀਕ ਹੈ ਜੀ।
ਜੇ ਕਹੀਏ ਵੀ ਮੈਂ ਕੁਛ ਕਰ ਲੂੰ ਜਾਂ ਹੋਰ ਕੁਛ ਕਰ ਲੂੰ, ਦੇਣਾ ਤਾਂ ਰੱਬ ਦੇ ਆ, ਹਨਾ ਵੀ ਹੈ ਅੱਲਾ ਦੀ ਦੇਣ।
ਸਹੀ
ਜਦ ਆਪਾਂ ਆਏ ਸਾਲ 20-25 ਬੱਕਰੀਆਂ ਵੇਚ ਲੈਂਦੇ ਹਾਂ, ਪੱਠਾਂ ਥੋੜਾ ਨਰਮ ਦਿਖਣ ਲੱਗ ਜਾਂਦੀਆਂ ਨੇ। ਬਹੁਤ ਪਾਲੀ ਫਿਰ ਐਂ ਕਹਿਣ ਲੱਗ ਜਾਂਦੇ ਇਹ ਤਾਂ ਖਤਮ ਹੋ ਗਈਆਂ, ਜਿਹਦੇ ਪਿਓ ਦਾਦੇ ਦੀ ਜੜ ਰੱਖਿਓ ਕਿਵੇਂ ਖਤਮ ਹੋ ਜੂਗੀ?
ਹੂੰ ਵੀ ਇਹਦੇ ਲਈ ਕੀ ਰਹਿ ਗਿਆ, ਨਹੀਂ ਹੁੰਦਾ ਜੀ।
ਉਹ ਖਤਮ ਕਰਨ ਵਾਲੇ ਨਾ ਹੋਣ, ਜਿਹੜੇ ਖਤਮ ਕਰਨ ਵਾਲੇ ਨੇ।
ਸਹੀ ਗੱਲ ਹੈ ਜੀ।
ਅਸੀਂ ਤਾਂ ਚਾਹ ਵੀ ਨਹੀਂ ਪੀਂਦੇ, ਲੱਸੀ ਪੀ ਕੇ ਵੀ ਸਾਰ ਲਾਂਗੇ, ਅਸੀਂ ਕਿਵੇਂ ਖਤਮ ਕਰ ਦਿਆਂਗੇ?
ਠੀਕ ਹੈ ਜੀ।
ਜੇ 2 ਦਿਨ ਚਾਹ ਵੀ ਨਹੀਂ ਪੀਂਦੇ ਹੈਗੇ ਤਾਂ ਵੀ ਸਰ ਜੂਗਾ।
ਤੇ ਬੱਕਰੀਆਂ ਬਰੀਕ ਬਹੁਤ ਨੇ ਨਾ ਜੀ, ਜਮੀ ਵਾਲ ਵੀ ਨਹੀਂ ਹੈਗਾ, ਦੇਖ ਸਕਦੇ ਹੋ।
ਮੈਂ ਕਹਿੰਦਾ ਇਹ
ਪੱਟਾਂ ਤੇ ਮਾਰਦੀ ਬਾਈ ਕੈਮਰਾ, ਮੈਂ ਕਿਹਾ ਜਮੀ ਵਾਲ ਹੈ ਨਹੀਂ ਦੋਏ ਪੱਠਾਂ ਦੇ, ਦੇਖ ਸਕਦੇ ਹੋ ਮਾਵਾਂ ਧੀਆਂ ਨੇ। ਤੇ ਬਹੁਤ ਚੰਗੇ ਗਾੜਵੇਂ ਚੱਡੇ ਨੇ। ਤੇ ਹੋਰ ਫੜ ਲਓ ਜੀ।
ਆ ਭੈਣਾਂ ਭੈਣਾਂ ਨੇ ਦੋਨੇ।
ਆਹ ਦੋਨੇ ਪੱਠੇ।
ਆਹ ਲੋਈਆਂ ਆ ਗਈਆਂ ਹਨਾ ਜੀ।
ਹਾਂਜੀ ਹਾਂਜੀ,
ਤੇ ਇਹ ਭੈਣਾਂ ਨੇ ਬਾਈ, ਦੇਖ ਸਕਦੇ ਹੋ।
ਤੇ ਕੰਨ ਕੁੰਨ ਬਹੁਤ ਲੱਗਿਆ ਪੱਠ ਨੂੰ, ਤੇ ਪੁਰਾਣੇ ਜਾੜੇ ਦੀਆਂ ਇਹ ਬੱਕਰੀਆਂ ਨੇ ਧਲੇਰ ਦੀਆਂ। ਤੇ ਆਪਣੀ ਛੋਟੀ ਧਲੇਰ ਹੈ, ਵੱਡੀ?
ਵੱਡੀ ਧਲੇਰ ਆ।
ਅੱਛਾ, ਵੱਡੀ ਧਲੇਰ, ਧਲੇਰ ਕਲਾਂ ਤੋਂ ਬੱਕਰੀਆਂ ਨੇ ਇਹ। ਤੇ ਦੇਖ ਸਕਦੇ ਹੋ ਕੰਨ ਪੱਠ ਦਾ, ਪਲੂਣੇ ਹੋਣੀ ਜੀ।
ਪਲੂਣਾ ਨੇ ਜੀ, ਪਲੂਣਾ।
ਦੇਖੋ ਬਾਈ, 19-20 ਇੰਚ ਦਾ ਕੰਨ ਹੋਊਗਾ ਨਾ ਜੀ।
ਹਾਂਜੀ ਹਾਂਜੀ।
ਤੇ ਦੇਖ ਸਕਦੇ ਹੋ ਆ ਵੀ ਇਹਦੀ ਭੈਣ ਹੈ। ਤੇ ਸਿੰਗੀ ਦੇਖ ਲਓ ਕਿੰਨੀ ਬਰੀਕ ਸਿੰਗੀ ਹੈ ਤੇ ਪਤਲੀ ਸਿੰਗੀ ਦੇ ਵਿੱਚ, ਤੇ ਰੰਗ ਰੂਪ ਪੱਠਾਂ ਦਾ ਬਹੁਤ ਸੋਹਣਾ ਹੈ। ਦੇਖ ਸਕਦੇ ਹੋ ਬਾਈ, ਨੱਕ ਮੂੰਹ ਦੀਆਂ ਬਹੁਤ ਚੰਗੀਆਂ ਨੇ ਪੱਠਾਂ। ਦੇਖ ਲਓ ਵੀਰੇ, ਤੇ ਥੱਲਿਆਂ 'ਚ ਮਾਰ ਦਿਓ ਕੈਮਰਾ ਬਾਈ, ਜਮੀ ਨਾਲੇ ਚਿਪੇ ਪਏ ਨੇ ਜਿਹੜੇ ਅਸਲੀ ਹੁੰਦੇ ਨੇ। ਦੇਖੋ ਵੀਰੇ, ਅੱਜ ਐਨ ਬਾਈ ਕਹਿੰਦਾ ਕਿਸੇ ਦਾ ਉਹ ਨਹੀਂ ਰਹਿਣ ਦੇਣਾ, ਵੀ ਸਾਰਿਆਂ ਦੀ ਝੋਲੇ ਖੋਲ ਕੇ ਦਿਖਾ ਦਾਂਗੇ, ਵੀ ਜੇ ਕਿਸੇ ਨੂੰ ਸ਼ੱਕ ਹੋਵੇ।
ਦੇ ਨਾਲ।
ਅੱਜ ਤਾਂ ਜਾਨੀ ਸਾਰਿਆਂ ਦੀ ਝੋਲੇ ਖੋਲ ਦੋਗੇ ਹਨਾ?
ਹਾਂ, ਖੋਲਾਂਗੇ ਖੋਲਾਂਗੇ, ਭੁਲੇਖਾ ਨਿਕਲ ਜਾਂਦਾ ਨਾ।
ਅੱਛਾ, ਵੀ ਕਈ ਬੰਦੇ ਕਹਿਣ ਲੱਗ ਗਏ ਸੀ ਹਨਾ।
ਬਹੁਤ ਬੰਦੇ ਕਹਿਣ ਲੱਗ ਗਏ ਤੇ ਕਹਿੰਦੇ ਨੀਵੇਂ ਹੋਏ ਨੂੰ ਦੁੱਖ ਦੇਣ ਲੱਗ ਜਾਂਦੇ ਨੇ।
ਠੀਕ ਹੈ, ਵੀ ਅੱਜ ਦੱਸਦੀਆਂ ਨੇ ਆਪਣੀਆਂ ਬੱਕਰੀਆਂ ਵੀ ਜਾਨੀ ਹੁਣ ਮਤਲਬ ਮੱਛਰ ਮੱਖੀ ਦਾ ਟਾਈਮ ਆ, ਫੇਰ ਵੀ ਬੱਕਰੀਆਂ।
ਹਾਂ, ਵੀ ਹੁਣ ਹੈਗੀਆਂ ਨੇ, ਹੈਗੀਆਂ। ਫੇਰ ਵੀ ਹੈਗੀਆਂ ਨੇ।
ਹਾਂਜੀ ਹਾਂ। ਤੇ ਆਹ ਦੇਖ ਲਓ ਬਾਈ, ਇਹਨਾਂ ਦੇ ਵੀ, ਇਹ ਵੀ ਦੋਵੇਂ ਭੈਣਾਂ ਨੇ ਜੀ।
ਇਹ ਭੈਣਾਂ ਨੇ।
ਤੇ ਆਹ ਚੱਡਿਆਂ ਤੇ ਮਾਰਦੀ ਬਾਈ ਨਿਗਾਹ, ਇਹ ਹੁੰਦੇ ਨੇ ਥਾਣਾ, ਮੋਟਾ ਥਾਣਾ ਜਮੀ।
ਇਹ ਵੱਡੀ ਆ ਗਈ, ਉਹ ਛੋਟੀ ਆ।
ਦੇਖ ਸਕਦੇ ਹੋ ਬਾਈ, ਐਨ ਪਿਓਰ ਬੱਕਰੀਆਂ ਪੂਰੀਆਂ ਸ਼ੇਰੀਆਂ। ਦਿਖਾ ਦੇ ਬਾਈ, ਆਹ ਦੇਖ ਲਓ ਬਾਈ, ਇਹ ਜਿਹੇ ਥਣ ਚੱਡੇ ਮੇਲਿਆਂ ਦੇ ਉੱਪਰ ਇਹ ਬੱਕਰੀਆਂ ਆਉਂਦੀਆਂ ਨੇ ਬਾਈ। ਇਹ ਕੁਆਲਿਟੀ ਵਾਲੀਆਂ ਮੰਡੀਆਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਤੇ ਥਣ ਚੱਡੇ ਦੇਖ ਲਓ ਬੱਕਰੀਆਂ ਦੇ, ਬਹੁਤ ਸੁਥਰੇ ਨੇ ਤੇ ਐਨ ਉੱਪਰ ਨਾਲ ਚਿਪੇ ਹੋਏ ਥਣ ਚੱਡੇ ਨੇ, ਕੋਈ ਟੁੱਟਮਾ ਚੱਡਾ ਨਹੀਂ ਹੈਗਾ ਬੱਕਰੀ ਦਾ। ਫੜ ਦੋ ਜੀ, ਹੋਰ ਫੜ ਲਿਓ।
ਆ ਜਾ, ਤੇਰਾ ਵਿੱਚ ਹੀ ਕਰ ਬੋਕਾਂ ਦੇ ਨਾਲ ਕਰ।
ਆ ਫੇਰੀ ਨਿਕਲ ਗਈ ਯਾਰ।
ਇਹ ਬੜੀ ਆ, ਛੋਟੀ ਆ, ਭੈਣਾਂ ਹੀ ਇਹ ਨੇ।
ਅੱਛਾ, ਅਲੱਗ ਅਲੱਗ ਸੂਏ ਦੀਆਂ।
ਹਾਂ, ਅਲੱਗ ਅਲੱਗ ਸੂਏ ਦੇ ਨੇ, ਛੋਟੀ ਆ,
ਇਹ ਦੂਜੇ ਸੂਏ ਸੂਪੀ ਆ, ਪਲੂਣ ਆ ਜੀ।
ਅੱਛਾ, ਆਹ ਪਲੂਣ ਆ ਪੱਠ ਤੇ ਆਹ ਦੂਜੇ ਸੂਏ ਸੂਈ ਹੋਈ ਆ।
ਇਹ ਪਲੂਣ। ਹਾਂ,
ਤੇ ਥਣ ਤਾਂ ਬਾਈ ਕਿਸੇ ਬੱਕਰੀ ਦਾ ਪੱਠ ਦਾ ਮਾੜਾ ਨਹੀਂ ਹੈਗਾ ਬਾਈਆਂ ਦੀਆਂ ਦਾ, ਸਾਰੇ ਚੰਗੇ ਥਣ ਚੱਡੇ ਲੱਗੇ ਹੋਏ ਨੇ। ਤੇ ਬਾਈ ਬੱਕਰੀਆਂ ਆਪਾਂ ਕਿਹੜੇ ਮੌਸਮ ਦੇ ਵਿੱਚ ਜ਼ਿਆਦਾਤਰ ਗੱਭਣਾ ਕਰਾਉਂਦੇ ਆ?
ਵੱਧ ਤਾਂ ਆਪਾਂ ਕਰਾਉਂਦੇ ਹੁੰਦੇ ਆ, ਮੰਨ ਕੇ ਚੱਲ ਵੀ ਭਾਦੋਂ ਚ ਸੂਆ ਵਧੀਆ ਸਿਰੇ ਲੱਗ ਜਾਂਦਾ।
ਅੱਛਾ, ਠੀਕ ਹੈ ਜੀ, ਵੀ ਜਨਾਂ ਗਾਹਾਂ ਦੁੱਧ ਦੱਧ ਦੇਣ ਲੱਗ ਜਾਂਦੀਆਂ ਨੇ।
ਮੰਨ ਹਾਂ, ਦੁੱਧ ਵੀ ਬੱਚੇ ਵੀ ਪਲ ਜਾਂਦੇ ਨੇ, ਵਿੱਚ ਦੁੱਧ ਵੀ ਹੋ ਜਾਂਦਾ, ਸਾਰੇ ਕੰਮ ਹੋ ਜਾਂਦੇ ਨੇ ਨਾ।
ਠੀਕ ਹੈ,
ਜਾਣੀ ਵਿੱਚ ਜਿਵੇਂ ਬੋਕ ਹੁੰਦੇ ਨੇ ਬੇਰੁੱਤੇ, ਪੰਜ ਸੱਤ ਬੱਕਰੀਆਂ ਦਾ ਸੂ ਪੈਂਦੀਆਂ ਨੇਗੀਆਂ, ਵਿੱਚ ਐ ਵੀ ਸੂ ਪੈਂਦੀਆਂ ਨੇ।
ਹਾਂ ਠੀਕ ਹੈ।
ਜਾਣੀ ਬਾਹਲਾ ਬਾਹਲਾ ਤਾਂ ਆਪਾਂ ਲੋਹੜੀ ਵਕਤ ਹੀ ਬੱਕਰੀਆਂ ਸੂੰਦੇ ਆ।
ਜ਼ਿਆਦਾਤਰ ਉਸੇ ਸੂਏ ਨੂੰ ਮੰਨਦੇ ਹੋ ਵਧੀਆ?
ਹਾਂ, ਉਹਨੂੰ ਵਧੀਆ ਮੰਨਦੇ ਆ, ਸਾਰੀਆਂ ਮੌਸਮਾਂ ਲੋਟ ਆ ਜਾਂਦੇ ਉਹਦੇ ਚ।
ਅੱਛਾ, ਵੀ ਜਾਣੀ ਬੱਚਾ ਵੀ ਵੇਚ ਲੈਂਦੇ ਹੋ ਤੇ ਦੁੱਧ ਵੀ ਪਾ ਲੈਂਦੇ ਹੋ?
ਹਾਂਜੀ। ਬੱਚਾ ਵੀ, ਹਾਂ, ਦੁੱਧ ਵੀ ਪੈ ਜਾਂਦਾ, ਬੱਚਾ ਵੀ ਪਲ ਜਾਂਦਾ। ਬੱਚਾ 2 ਮਹੀਨੇ ਚ ਪਲ ਜਾਂਦਾ।
ਹਾਂ ਜੀ ਹਾਂ, ਠੀਕ ਹੈ
2 ਮਹੀਨੇ ਚ ਵਧੀਆ ਬਾਹਰ ਉਧਰ ਜਾਣ ਵਾਲਾ ਹੋ ਜਾਂਦਾ।
ਠੀਕ ਹੈ।
ਹਾਂਜੀ।
ਤੇ ਜਾਣੀ ਜੇ ਪੱਠਾਂ ਦੀ ਗੱਲ ਕਰੀਏ ਵੀ ਆਏ ਸਾਲ ਕਿੰਨੀਆਂ ਤਿਆਰ ਕਰ ਲੈਂਦੇ ਹੋ ਘਰ ਦੀਆਂ?
ਹੁਣ ਮੰਨ ਕੇ ਚੱਲ ਵੀ ਘਰੇ ਨੇ, ਮੈਂ ਤਾਂ 45 ਕੁ ਪੱਠਾਂ ਹੋਣਗੀਆਂ ਸਾਡੇ ਕੋਲ।
45।
ਹਾਂਜੀ ਹਾਂਜੀ।
ਤੇ ਦੇਖ ਸਕਦੇ ਹੋ ਬਾਈ, 45 ਪੱਠਾਂ ਤਿਆਰ ਕਰਨੀਆਂ ਕੋਈ ਸੌਖੀ ਗੱਲ ਨਹੀਂ ਹੈਗੀ ਹਨਾ।
ਹਾਂ, ਨਹੀਂ ਉਹ ਤਾਂ ਜੇ ਕਿਸੇ ਨੂੰ ਭੁਲੇਖਾ ਹੋਵੇ ਜਾ ਕੇ ਘਰੇ ਗਿਣ ਲਵੇ ਸਕਦੀ।
ਅੱਛਾ, ਤੇ ਬਾਈ ਕਹਿੰਦਾ ਕਿ ਜੇ ਕਿਸੇ ਨੂੰ ਭੁਲੇਖਾ ਹੋਵੇ ਤਾਂ ਗਿਣ ਵੀ ਸਕਦੇ ਹੋ ਘਰੇ ਜਾ ਕੇ ਬਾਈ ਜੀ।
ਹਾਂ ਤਾਂ ਹਾਂਜੀ ਹਾਂਜੀ ਹਾਂਜੀ। ਘਰ ਦੀਆਂ ਪੱਠਾਂ ਹੁੰਦੀਆਂ ਨੇ।
ਅੱਛਾ ਜੀ, ਜਾਣੀ ਮੇਮਨੇ ਵੇਚ ਲੈਣੇ ਹੋ।
ਆਪਦੀਆਂ। ਹਾਂ, ਬੱਕਰੇ ਵੀ ਬੋਕ ਬੂਕ ਰੱਖਣ ਵਾਲੇ ਬਹੁਤ ਲੈ ਜਾਂਦੇ ਨੇ ਬੰਦੇ।
ਠੀਕ ਹੈ,
ਹਾਂ, ਬੱਚੇ ਕੁਆਲਿਟੀ ਦੇ ਹੁੰਦੇ ਨੇ, ਸੋਹਣੇ ਸੁਥਰੇ ਬੱਚੇ ਹੁੰਦੇ ਨੇ।
ਠੀਕ ਹੈ ਵੀ ਜਾਣੀ
ਹਾਂ, ਮਾਂ ਦੇ ਮਗਰੀ ਆ।
ਠੀਕ ਹੈ। ਮਾਰਿਆ ਹੋਈ ਤੈਨੂੰ ਬੱਕਰੀ।
ਜੇ ਮਾਂ ਬਾਹਰ ਲਈ ਤਾਂ ਬੱਚਾ ਤਾਂ ਮਾੜਾ ਮੋਟਾ ਤੁਤਲਾ ਬੋਲੂਗਾ ਹੀ ਉਦਾਂ, ਹਨਾ।
ਤੇ ਆਹ ਦੇਖ ਸਕਦੇ ਹੋ ਬੱਖੀਆਂ ਤੇ ਡੱਬਾ ਬੱਕਰੀ ਦੇ, ਕਾਲੀ ਡੱਬੀ ਬੱਕਰੀ ਹੈ ਬਾਈ ਜੀ, ਦੇਖ ਸਕਦੇ ਹੋ। ਥਣ ਇਹਦਾ ਵੀ ਬਹੁਤ ਵਧੀਆ ਬੱਕਰੀ ਦਾ। ਤੇ
ਇਹ ਦੋਨੇ ਮਾਮਾ ਧੀਆਂ ਨੇ,
ਆ ਮਾਮਾ ਦੀ ਨੇ ਦੋਨੇ।
ਆਹ ਮਾਵਾਂ ਧੀਆਂ ਨੇ ਜੀ, ਤੇ ਮਾਵਾਂ ਧੀਆਂ ਨੇ ਬਾਈ ਜੀ, ਦੇਖ ਲਓ।
ਦੋਨੇ ਮਾਮਾ ਧੀਆਂ ਨੇ।
ਇੱਕ ਲੋਹੀ ਡੱਬੀ ਹੈ ਤੇ ਇੱਕ ਕਾਲੀ ਡੱਬੀ ਹੈ ਬਾਈ। ਐਨ ਪੁਰਾਣੇ ਬੱਕਰੀਆਂ ਦੇ ਜਿਵੇਂ ਥਣ
ਇਹ ਡਾਕਟਰ ਵਾਲੀ ਉਹ ਧਲੇਰ ਆ ਤੁਹਾਡੀ
ਹਾਂ ਜੀ, ਹਾਂ ਹਾਂ, ਸਾਡਾ ਹੀ ਆ ਜੀ ਉਹ ਮੁੰਡਾ।
ਹੁੰਦੇ ਨੇ ਜੀ, ਉਵੇਂ ਹੁੰਦੀਆਂ ਨੇ ਬਾਈ ਜੀ ਆਹ ਬੱਕਰੀਆਂ ਦੇ ਥਣ ਚੱਡੇ।
ਬੱਕਰੀਆਂ ਉੱਥੇ ਲਵੀ ਨੇ ਉਸੇ ਪਿੰਡ ਚ ਅੱਡ
ਕੰਧ ਨਾ ਕੰਧ ਹੀ ਆ ਸਾਡੀ ਜੀ, ਅਸੀਂ ਘਰ ਦੇ ਆ ਜੀ।
ਆਹ ਦੇਖ ਲਓ ਬਾਈ, ਪਾਕਿਸਤਾਨ ਦੇ ਵਿੱਚ ਥਣ
ਤੋਬਾ ਬੁਲਾਈ ਪਈ ਆ ਬੱਕਰੀਆਂ ਫਿਰ ਤਾਂ
ਬੋਲਾ ਫਿਰ ਰਾਜੂ ਐ
ਚੱਡੇ ਇਹੋ ਜਿਹੇ ਦੇਖਣ ਨੂੰ ਮਿਲਦੇ ਨੇ, ਤੇ ਉਹ ਥਣ ਚੱਡੇ ਅੱਜ ਤੁਹਾਨੂੰ ਬੱਕਰੀਆਂ ਦੇ ਦਿਖਾਵਾਂਗੇ।
ਡਾਕਟਰ ਵੀ ਸਾਡਾ ਹੀ ਆ ਜੀ।
ਸਾਡਾ ਹੀ ਆ, ਮੇਰੇ ਚਾਚੇ ਦਾ ਮੁੰਡਾ ਹੀ ਆ ਜੀ ਉਹ।
ਹਿੰਦਾ ਨੇ ਵੀ ਕਿਤੇ ਡਾਕਟਰ
ਨਹੀਂ ਚਾਚੇ ਦਾ ਮੁੰਡਾ।
ਇੱਕ ਹੋਰ ਵੀ ਡਾਕਟਰ ਜੰਮ ਪਏ ਉੱਥੇ।
ਹਾਂ ਜੀ, ਬਹੁਤ ਇਹ ਬੈਦ ਆ ਜੀ, ਅਸੀਂ ਡਾਕਟਰ ਨਹੀਂ ਹੈਗੇ,
ਇਹਦਾ ਪੁਰਾਣੇ ਨੇ ਬਹੁਤ
ਇਹ ਡਾਕਟਰ ਤੋਂ ਵੀ ਵੈਦ ਹੋ ਗਏ ਬਈ, ਹਕੀਮ ਨੇ ਪੁਰਾਣੇ ਹਕੀਮ।
ਵੈਦ ਆ ਅਸੀਂ, ਵੈਦ ਆ। ਹਾਂ
ਪੁਰਾਣੇ ਇਹੋ ਜਿਹੇ ਥਣ ਚੱਡੇ ਕਿੱਥੇ ਲੱਭਦੇ ਨੇ। ਆਹ ਦੇਖ ਲਓ,
ਬੁੜੀਆਂ ਕਹਿੰਦੀਆਂ ਨੇ ਜਵਾਕ ਨੂੰ ਹਕੀਮ ਦੇ ਲੈ ਜਾਓ, ਜਵਾਕ ਨਾ ਮਰ ਜੇ, ਇਹਨੂੰ ਦਵਾਈ ਦਵਾਓ ਜਵਾਕ ਨੂੰ।
ਹਾਂ, ਹਕੀਮ ਆ। ਹਾਂ ਹਾਂਜੀ,
ਤੇ ਆਹ ਆ ਗਈ ਬਾਈ ਪੂਰੀ ਬੱਕਰੀ।
ਇਹ ਪੁਰਾਣੇ ਹਕੀਮ ਨੇ,
ਹਾਂ, ਪੁਰਾਣੇ ਰੱਖੇ ਆ।
ਆਹ ਸਾਈਡ ਤੇ ਕਰ ਦੇ।
ਆਪ ਹੀ ਹਕੀਮ ਬਣ ਗਏ। ਤਾਂ ਇਹ ਦਿੰਦੇ ਨੇ ਦੇਸੀਆਂ ਦਵਾਈਆਂ।
ਹਾਂ ਜੀ ਹਾਂ। ਤੇ ਦੇਖ ਲਓ ਬਾਈ, ਬਰੀਕ ਚਮੜੀ ਦੀਆਂ ਬੱਕਰੀਆਂ ਨੇ,
ਉੱਠ ਕੇ ਤਾਂ ਖੜਾ ਹੋ ਰਾਜੂ।
ਮਾੜਾ ਜਿਹਾ ਖੜਾ ਹੋ ਜਾ।
ਮੈਂ ਥੋੜਾ ਜਿਹਾ 2-3 ਮਹੀਨੇ ਤੋਂ ਬਿਮਾਰ ਰਹਿਣਾ।
ਅੱਛਾ।
ਤੇ ਦੇਖ ਲਓ ਵੀਰੇ।
ਮੈਂ ਤਾਂ ਤੂੰ ਆ ਗਿਆ ਮੁੰਡੇ ਨਾਲ।
ਕਿੰਨੇ ਦੀ ਆ ਜੀ ਤੂੰ
ਇੱਕੋ ਡਿਜ਼ਾਈਨ ਦੀਆਂ ਨੇ,
ਤੇ ਇੱਕ ਜੋੜੀ ਤੁਹਾਨੂੰ ਹੋਰ ਦਿਖਾਉਣੇ ਆ ਬਾਈ, ਭੂਰੀਆਂ ਡੱਬੀਆਂ ਬੱਕਰੀਆਂ ਨੇ,
ਹੈ?
ਨਸਲ ਦਾ ਤਾਂ ਮੁੱਲ
ਹਾਂ, ਨਸਲ ਆ ਬਿੱਲੂ, ਪੁਰਾਣੀਆਂ ਨੇ, ਇਹ ਤਾਂ ਸਾਡੇ ਸੁਰਤਾਂ ਤੋਂ ਅੱਗੋਂ ਦੀਆਂ ਨੇ।
ਨਾਗਰੀਆਂ ਡੱਬੀਆਂ ਜੀਆਂ ਨੇ, ਤੇ ਐਨ ਪੱਠਾਂ ਹੀ ਪਾਲਦੇ ਨੇ ਬਾਈ।
ਆਪ ਦੀਆਂ ਤਿਆਰ ਕਰੀਆਂ ਫਿਰ ਕਿਹੜਾ ਮੁੱਲ
ਹੁਣ ਵੀ ਕਹਿੰਦਾ 45 ਪੱਠਾਂ
ਹਾਂ ਹਾਂ, ਨਾ
ਲਈ।
ਇਸ ਸੂਏ ਦੀਆਂ ਰੱਖੀਆਂ ਹੋਈਆਂ ਨੇ, ਤੇ ਇਹ ਵੀ ਜੋੜੀ ਭੈਣਾਂ ਦੀ ਹੈ।
ਕਰਦੀਆਂ ਨੇ ਜੀ।
ਤੇ ਦੇਖ ਸਕਦੇ ਹੋ ਆ ਇਹਨਾਂ,
ਆਹ ਪੱਠ ਦੂਜੇ ਸੂਏ ਸੂਈ ਆ।
ਦੇਖੋ ਥਣ ਚੱਡੇ ਲੱਗੇ ਹੋਏ ਮਖਿਆਲਾਂ ਜਿਉਂ, ਜਿਵੇਂ ਡੂਮਣਾ ਮਖਿਆਲ ਹੁੰਦਾ,
ਆਹ ਦੇਖ ਲਓ ਜੀ,
ਇਹ ਦੂਜੇ ਸੂਬੇ ਪੱਠ
ਆਹ ਹੁੰਦੇ ਨੇ ਥਣ ਚੱਡੇ, ਦੇਖ ਸਕਦੇ ਹੋ ਬਾਈ।
ਆਹ ਪਲੂਣ ਆ ਗਈ।
ਆਹ ਮਾਰ ਦੋ ਬਾਈ ਕੈਮਰਾ।
ਆਹ ਪਲੂਣ ਸੂਈ ਆ।
ਡੂਮਣੇ ਮਖਿਆਲ ਜਿਉਂ।
ਪੁਰਾਣੀਆਂ ਜੜ ਦੀਆਂ ਬੱਕਰੀਆਂ ਨੇ, ਤੇ ਜਿਵੇਂ ਪੱਟਾਂ ਵਰਗੇ ਥਣ ਹੁੰਦੇ ਨੇ ਉਹ ਚੀਜ਼ਾਂ ਨੇ ਜੀ, ਦੇਖ ਲਓ। ਐਨ ਇਹੋ ਜਿਹੇ ਥਣ ਚੱਡੇ।
ਇਹ ਵਧੀਆ ਜੰਮਿਆ
ਚੱਲ ਯਾਰ,
ਇਹ ਵੀ ਪਲੂਣ ਆ ਇਹ ਪਹਿਲੇ ਸੂਏ।
ਆਹ ਦੇਖ ਲਓ ਵੀਰੇ,
ਪੁੱਤ ਬਣਾ ਲਾ, ਉੱਠ।
ਐਨ ਠੁਕਵੇਂ ਚੱਡੇ ਨੇ ਤੇ ਐਨ ਨਰਮ ਪਏ ਨੇ,
ਇਹ ਪੋਤੇ ਵੀ ਤੇਰੇ ਚਾਰਨਗੇ ਬੱਕਰੀ
ਬਹੁਤ ਤੇਜ਼ ਨੇ ਜੀ ਇਹ,
ਕੋਈ ਐਖੜ ਨਹੀਂ ਲੱਗਿਆ ਹੋਇਆ ਬਾਈ, ਦੇਖ
ਚਾਹੇ
ਇਹਨਾਂ ਨੂੰ ਬਾਹਲਾ ਸ਼ੌਂਕ ਆ।
ਸਕਦੇ ਹੋ,
ਊਂ ਡਿਊਟੀ ਲੱਗ ਜਾਣਾ, ਆ
ਹਾਂਜੀ ਹਾਂਜੀ,
ਦੇਖ
ਕੇ ਬੱਕਰੀਆਂ ਦਾ ਦੁੱਧ
ਲੈ ਕੇ
ਸਕਦੇ ਹੋ ਵੀਰੇ।
ਜ਼ਰੂਰ ਪੀਣਗੇ।
ਜਾਓ ਬੱਕਰੀ ਬਣਾ ਦਿਓ ਤੁਸੀਂ ਵੀ ਆਪਦੇ
ਪਾਇਓ ਜੀ ਝੋਲੇ ਪਾਇਓ
ਆਹ ਪਾ
ਆ ਬਣਾ
ਬੱਕਰੀਆਂ ਦਾ ਜਵਾਕ ਬੱਕਰੀਆਂ ਦੀ।
ਆਹ ਤੇ ਗੱਬਣ ਹੈ ਬਾਈ, ਦੇਖ ਸਕਦੇ ਹੋ, ਕਾਲੀ ਨਾਗਰੀ ਬੱਕਰੀ ਕਹਿ ਦਿੰਦੇ ਨੇ ਜਿਹਨੂੰ, ਤੇ ਅੱਜ ਕੱਲ ਬਹੁਤ ਘਟ ਗਈਆਂ ਇਹ ਜਿਹੇ ਰੰਗ।
ਨਹੀਂ। ਹਾਂਜੀ,
ਤੇ ਭਾਰੀ ਹੱਡਾਂ ਪੈਰਾਂ ਦੀ ਬੱਕਰੀ ਆ, ਮਜ਼ਬੂਤੀ ਦੇਖ ਸਕਦੇ ਹੋ ਬੱਕਰੀ ਦੇ ਵਿੱਚ, ਤੇ ਬਹੁਤ ਸ਼ੌਕੀਨ ਬੱਕਰੀ ਆ, ਛੋਟੀ ਛੋਟੀ ਸਿੰਗੀ ਦੀ, ਤੇ ਕੰਨ ਕੁੰਨ ਬਹੁਤ ਹੈ, ਨਕੌੜਾ ਬਹੁਤ ਹੈ ਬੱਕਰੀ ਦਾ, ਤੇ ਖੜਤ ਬਹੁਤ ਚੰਗੀ ਆ ਬੱਕਰੀ ਦੀ, ਦੇਖ ਸਕਦੇ ਹੋ ਵੀਰੇ। ਤੇ ਇੱਕ ਬੱਕਰਾ ਫੜ ਲਿਆ ਜੀ ਆਪਣਾ,
ਆ ਵੀ ਪਲੂਣ ਆ।
ਆ ਬੋਕ ਵਾਲੇ।
ਇਹਦੇ ਨਾਲ ਦੀ ਬਾਈ ਕਹਿੰਦਾ ਸੂਈ ਅੱਜ।
ਅਜੇ ਦੁੱਧ ਤੁਸੀਂ ਪਾਉਂਦੇ ਹੋ ਡੇਅਰੀ 'ਚ?
ਹਾਂਜੀ ਪਾਉਣੇ।
ਤੇ ਆਹ ਪਲੂਣ ਪੱਠ ਹੈ, ਦੇਖ ਸਕਦੇ ਹੋ ਵੀਰੇ,
ਹਾਂ ਜੀ, ਹਾਂ
ਹਾਂਜੀ, ਦਾਣੇ ਪਾਈ।
ਸ਼ਾਮ ਨੂੰ
ਮੋਟੇ ਥਣ ਨੇ ਐਨ, ਦੇਖ ਸਕਦੇ ਹੋ।
ਹਾਂ, ਮੱਕੀ ਜੀ।
ਤਾਂ ਹੀ ਤਾਂ ਇਹ ਮੋਟੀਆਂ ਨਹੀਂ ਹੁੰਦੀਆਂ ਜੀ, ਦੁੱਧ ਦਿੰਦੀਆਂ ਨੇ।
ਮੋਟੀਆਂ ਵਰਗੀਆਂ ਮੋਟੀਆਂ ਵੀ ਨੇ ਦੁੱਧ ਵੀ ਦਿੰਦੀ।
ਦੋ ਦੰਦ ਬੱਚਾ ਹੈ, ਇਹ ਮੈਨੂੰ ਲੱਗਦਾ 12-13 ਮਹੀਨਿਆਂ ਦਾ ਹੋਣਾ ਹਲੇ, 14 ਮਹੀਨਿਆਂ ਦਾ।
ਹੈ 14 ਮਹੀਨੇ ਦਾ ਵੀਰੇ, 14 ਮਹੀਨੇ ਦਾ ਹੋ ਗਿਆ।
ਤੇ ਦੇਖੋ ਬਾਈ ਬੱਚਾ ਦੇਖ ਲਓ,
ਨਾ ਕਰਾ ਦੇ ਕਰਾ ਦੇ ਕਰਾ ਦੇ ਕਰਾ।
40 ਪਲੱਸ ਹੈ ਜੀ।
ਇਹ ਤਾਂ 41 42 ਇੰਚ ਜੀ, ਦੁੱਗਾ ਹੀ ਹੈ।
41 ਆ।
ਚੌਕਣਾ ਬਹੁਤ ਹੈ ਯਾਰ।
ਦੇਖ ਲਓ
ਹਾਂ,
ਬਰੀਕ ਲੂਈ ਹੈ ਬਾਈ, ਦੇਖ ਸਕਦੇ ਹੋ।
ਚਾਰ ਕਵਾਲੇ ਨੇ ਪੱਟਾਂ ਆ ਤੇ।
ਆਹ ਹੀ ਨੇ ਮਾੜੇ ਮੋਟੇ ਜਿਹੇ ਝੜ ਜਾਣੇ ਇਹ ਵੀ।
ਹਾਂ, ਤੇ ਪੂੰਛ ਦੇਖ ਲਓ ਬਾਈ ਕਿੱਡੀ ਐ। ਮਾੜਾ ਇਧਰੋਂ ਹੀ ਕੈਮਰੇ ਆ ਜਾਓ ਉਰੇ ਆ ਜਾਓ। ਤੇ ਪੂੰਛ ਦੇਖ ਲਓ ਵੀਰੇ, ਮਤਲਬ ਫੁੱਟ ਦੀ ਪੂੰਛ ਹੋਊਗੀ ਹਨਾ ਜੀ।
ਹਾਂ, ਪੂਰੇ ਫੁੱਟ ਦੀ ਹੋਊ।
ਦੇਖ ਸਕਦੇ ਹੋ ਬਰੀਕ ਬਹੁਤ ਹੈ। ਘਰ ਦਾ ਬੱਚਾ ਤਿਆਰ ਕਰਿਆ ਜਣੀ, ਮੈਨੂੰ ਲੱਗਦਾ ਇਹਦੇ ਬੱਚੇ ਆਏ ਨੇ ਹੁਣ।
ਘਰ ਦਾ ਜੀ ਬੱਚਾ, ਘਰ ਦਾ। ਆ ਗਏ ਦੋ ਚਾਰ ਬੱਚੇ ਇਹਦੇ। ਹਾਂ, ਬੱਚੇ ਬਹੁਤ
ਅੱਛਾ, ਵੀ ਜਿਹਨੇ ਸੇਲ ਸੂਲ ਕਰਨ ਦਾ ਹੋਵੇ ਉਹਨਾਂ ਦਾ ਕੋਈ ਇਰਾਦਾ।
ਕਰ ਦਿਆਂਗੇ।
ਅੱਛਾ, ਤੇ ਬੱਚੇ ਵੀ ਬਾਈ ਜੀ ਇਹ ਬੱਕਰੀਆਂ ਦੇ ਜਿਹੜੀਆਂ ਤੁਸੀਂ ਦੇਖੀਆਂ ਨੇ, ਇਹ ਬਰੀਡ ਵਾਲੀਆਂ ਬੱਕਰੀਆਂ ਨੇ ਹਨਾ, ਜਾਣੀ ਥਣ ਚੱਡਾ ਮੋਟਾ, ਇਹੋ ਜਿਹਾ ਅੱਜ ਕੱਲ੍ਹ ਮਿਲਦਾ ਨਹੀਂ।
ਹਾਂ ਹਾਂ ਹਾਂਜੀ ਹਾਂਜੀ, ਪੂਰੇ ਜਾਣੀ ਕਿ ਨਹੀਂ ਮਿਲਦਾ ਜੀ, ਨਹੀਂ ਨਹੀਂ ਮਿਲਦਾ।
ਅਸੀਂ ਰੋਜ਼ ਬੱਕਰੀਆਂ ਦੇਖਦੇ ਹਾਂ ਤੇ ਇਹੋ ਜਿਹੇ ਥਣ ਨੇ ਬਾਈ ਜੀ, ਇਹੋ ਜਿਹੇ ਥਣ ਨਹੀਂ ਮਿਲਦੇ।
ਹਾਂ
ਤੇ ਹੁਣ ਤੁਹਾਨੂੰ ਬੱਕਰੇ ਦੀਆਂ ਖੂਬੀਆਂ ਦਿਖਾਉਂਦੇ ਹਾਂ ਆਪਾਂ। ਪਹਿਲੀ ਗੱਲ ਤਾਂ ਸਿੰਗੀ ਦੇਖ ਲਓ ਬੱਕਰੇ ਦੀ ਬਾਈ ਜੀ, ਇੰਨੀ ਛੋਟੀ ਸਿੰਗੀ ਬਾਈ ਜੀ ਇਹ ਬੱਕਰਿਆਂ ਦੀ ਮਿਲਦੀ ਨਹੀਂ।
ਹਾਂ,
ਆਹ ਦੇਖ ਲਓ, ਤੇ ਕੰਨ ਦੇਖ ਲਓ ਬਾਈ ਜੀ, ਮੈਨੂੰ ਲੱਗਦਾ
ਚਲੋ ਆਪਣਾ ਕੰਮ ਕਰੋ, ਸੀ ਵੀਡੀਓ ਪੂਰੀ ਕਰੋ।
ਇਧਰ ਆ।
19 ਇੰਚ ਦਾ ਕੰਨ ਹੈ ਬਾਈ ਜੀ, ਦੇਖ ਸਕਦੇ ਹੋ।
ਹਾਂ
ਤੇ ਬਹੁਤ ਚੰਗਾ ਬੱਚਾ ਇਹ, ਫਿਊਚਰ ਬਰੀਡਰ ਬਣਨ ਵਾਲਾ ਬਾਈ ਜੀ, ਦੇਖ ਸਕਦੇ ਹੋ।
ਕੀ ਲੋੜ ਹੈ ਮਾੜੇ ਚੰਗੇ ਖਾਈਏ ਲੋ।
ਤੇ ਲੈਂਥ ਬਹੁਤ ਹੈ ਬੱਕਰੇ ਦੀ, ਤੇ ਮਤਲਬ ਹਾਈਟ ਹੋਊਗੀ ਨਾ 42 ਇੰਚ ਜੀ।
ਹਾਂ, 41 ਇੰਚ 41 ਆ, ਹੁਣ ਵੱਧ ਗਈ ਹੋਊ, ਜਾਣੀ 41 ਸਾਡੀ ਮਿਣੀ ਦੀ ਹੋ ਗਏ 2 ਮਹੀਨੇ ਜਾਨੂੰ, 2 ਮਹੀਨੇ ਹੋ ਗਏ 41 ਮਿਣੀ ਦੇ।
ਅੱਛਾ, 41 42 ਇੰਚ ਹੈ, ਠੀਕ ਹੈ। ਇਹਦਾ ਕੋਈ ਵੇਚਣ ਲੈਣ ਦਾ ਜੇ ਕਿਸੇ ਨੇ ਸ਼ੌਂਕ ਕਰਨਾ ਹੋਵੇ ਜੀ।
ਇਹ ਪੂਰਾ ਬੜਾ ਕਾਮਯਾਬ ਹੈ ਬੱਕਰੇ ਦਾ।
ਹਾਂ, ਸ਼ੌਂਕ ਵਾਲੇ ਨੂੰ ਦੇ ਦਿਆਂਗੇ ਜੀ ਆਪਾਂ। ਹਾਂ
ਅੱਛਾ, ਤੇ ਬਾਈ ਬੱਕਰਾ ਬਾਈ ਦੇ ਵੀ ਦੇਣਗੇ। ਹਾਂ, ਆਹ ਬੱਚਾ ਵੀ ਸੇਲ ਆ ਜੀ, ਸ਼ੌਂਕ ਵਾਲੇ ਬੰਦੇ ਨੂੰ ਦੇਣਗੇ ਜੇ ਕਿਸੇ ਨੇ ਲੈਣਾ ਹੋਵੇ।
ਬਾਹਰ, ਹਾਂ, ਬੱਚੇ ਵੀ ਸੇਲ ਕਰਦੇ ਆ, ਇਹ ਵੀ ਵੇਚ ਦਿਆਂਗੇ ਜੇ ਕੋਈ ਲੋੜ ਇਹ ਜਿਹੜਾ ਚੰਗਾ ਸ਼ੌਂਕ ਨਾਲ ਰੱਖੂਗਾ। ਆਪਣੇ ਕੋਲ ਹੋਰ ਹੈਗੇ 7 ਜਾਨਵਰ।
ਤੇ ਖੜਤ ਦੇਖ ਲਓ ਬੱਚੇ ਦੀ ਹਨਾ, ਤੇ ਲੱਤਾਂ ਦੇਖ ਲਓ, ਐਨ ਸਿੱਧੀਆਂ ਲੱਤਾਂ ਨੇ। ਦੇਖੋ ਵੀਰੇ, ਕੋਈ ਵਿੰਗ ਵਾਲ ਨਹੀਂ ਹੈਗਾ ਬੱਚੇ ਦੇ ਵਿੱਚ, ਦੇਖ ਸਕਦੇ ਹੋ ਬਾਈ। ਐਨ ਨਕੌੜਾ, ਛੋਟੇ ਮੂੰਹ ਦਾ, ਕੋਈ ਜ਼ਿਆਦਾ ਉਹ ਨਹੀਂ ਹੈਗਾ, ਤੇ ਸ਼ਾਈਨਿੰਗ ਬਹੁਤ ਹੈ, ਦੇਖ ਸਕਦੇ ਹੋ ਬਾਈ।
ਇਹਦੀ ਮਾਂ ਵੀ ਆਪਣੇ ਕੋਲ ਹੀ ਖੜੀ ਆ ਇੱਥੇ।
ਤੇ ਥੱਲੋਂ ਵੀ ਬੱਚਾ ਐਨ ਪੂਰਾ ਸਿਰੇ ਹੈ, ਕੋਈ ਉਹ ਨਹੀਂ ਹੈਗਾ।
ਨਹੀਂ ਨਹੀਂ, ਲੋਹੀ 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 ਬੱਕਰੀ ਲਿਆ, ਲੋਹੀ ਦੀ ਮਾਂ,
ਤੇ ਲੱਤਾਂ ਬਹੁਤ ਲੰਬੀਆਂ ਨੇ, ਜਿਹੜੀ ਗੱਲ ਹੁੰਦੀ ਹੈ, ਬਹੁਤ ਲੰਬੀਆਂ ਲੱਤਾਂ ਨੇ।
ਲੋਹੀ ਉਹ ਬੱਕਰੀ ਦੇ ਬੋਕ ਦੀ ਮਾਂ ਲਾ ਕੇ ਲਿਆ ਬਿੱਲੋ ਬੱਕਰੀ।
ਅੱਛਾ, ਇਹਦੀ ਮਾਂ ਵੀ ਆਪਣੇ ਕੋਲ ਹੀ ਆ।
ਹਾਂ, ਲਿਆ ਕੇ ਤੁਹਾਨੂੰ ਤਾਂ ਇੱਥੇ ਕੋਲੇ ਦਿਖਾਉਣੇ ਇਹਦੇ।
ਤੇ ਬਾਈ ਜੀ ਇਹੋ ਜਿਹੇ ਬੱਚੇ ਤੁਹਾਨੂੰ ਮੇਲਿਆਂ ਦੇ ਵਿੱਚ ਦੇਖਣ ਨੂੰ।
ਹਾਂ, ਮਾਂ ਵੀ।
ਤੇ ਹੋਰ ਦੋ ਚਾਰ ਗੱਲਾਂ ਜੀ ਕੋਈ ਆਪਣੇ ਬੱਕਰੀ ਵਾਲਿਆਂ ਨੂੰ, ਵੀਰਾਂ ਨੂੰ ਦੱਸਣਾ ਚਾਹੁੰਦੇ ਹੋ ਵੀ ਕਿਹੋ ਜਿਹੀ ਬੱਕਰੀ ਜ਼ਿਆਦਾਤਰ ਰੱਖਿਆ ਕਰੋ?
ਆ ਮੇਲੇ में हूं मैं।
ਅਸੀਂ ਤਾਂ ਵੀਰਾਂ ਨੂੰ ਇਹ ਗੱਲ ਦੇਖਦੇ ਆ ਵੀ ਨਿਰਾ ਪੂਰਾ ਬਾਹਲਾ ਕੱਦਾ ਮਗਰ ਨਾ ਜਾਵੋ, ਆਪਦੇ ਬੱਚੇ ਪਾਲਣ ਮੰਨੀ ਜਾਵੋ।
ਹਾਂਜੀ,
ਬੱਕਰੀ ਜਿਹੜੀ ਦੁੱਧ ਦਿੰਦੀ
बहुत कुछ है, बहुत कुछ है।
ਹਾਂ।
ਹੋਵੇ ਉਹਦੀ ਪੱਠ ਰੱਖੋ, ਜਿਹੜੀ ਬੱਕਰੀ ਦੁੱਧ ਵਾਲੀ ਨਹੀਂ ਉਹਦੀ ਪੱਠ ਨਾ ਰੱਖੋ। ਆਹ ਦੇਖੋ, ਇਹਦੀ ਮਾਂ ਆ ਗਈ, ਮਾਂ ਇਹਦੀ।
ਅੱਛਾ, ਬੱਚੇ ਦੀ ਮਾਂ ਏ।
ਹਾਂ
ਆਹ ਦੇਖ ਲਓ ਵੀਰੇ, ਲੋਹੀ ਬੱਕਰੀ ਹੈ।
बूटा भाई वीडियो बना रहा है, वीडियो।
ਤੇ ਆਹ ਦੇਖ ਲਓ ਬਾਈ, ਥਣ ਥੱਲੇ ਮਾਰਦੀ ਕੈਮਰਾ। ਆਹ ਬੱਕਰੀ ਦਾ ਬੱਚਾ ਹੈ ਵੀਰੇ, ਦੇਖ ਸਕਦੇ ਹੋ ਕਹੇ ਥਣ ਨੇ ਬੱਕਰੀ ਦੇ।
अरे वीडियो बना रहा है वो, आप खुद बोलकर।
ਤੇ ਆਹ ਇਹਦਾ ਪੁੱਤ ਹੈ ਬਾਈ ਜੀ, ਦੇਖ ਸਕਦੇ ਹੋ ਬਾਈ।
दो दांत में बच्चा दिखाऊं, दो दांत में बच्चा।
ਬਹੁਤ ਚੰਗੀ ਕੁਆਲਿਟੀ ਦੀ ਬੱਕਰੀ ਹੈ ਹਨਾ?
ਹਾਂ, ਘਰ ਦੀ ਬੱਕਰੀ ਜੀ ਆਪਣੀ ਇਹ।
ਤੇ ਕਹੇ ਜਿਹੀਆਂ ਬੱਕਰੀਆਂ ਆਪਾਂ ਗੱਲ ਕਰੀਏ ਰੱਖਣੀਆਂ ਚਾਹੀਦੀਆਂ?
ਆਪਾਂ ਤਾਂ ਇਹ ਗੱਲ ਕਹਿ ਰਹੇ ਹਰ ਇੱਕ ਭੈਣ ਭਾਈ ਨੂੰ ਜਿਹਨੇ ਕਾਮਯਾਬ ਹੋਣਾ ਵੀ ਬੱਕਰੀ ਵਧੀਆ ਬੱਕਰੀ ਦੀ ਪੱਠ ਪਾਲੋ, ਉਹਨੂੰ ਥੋੜਾ ਜਿਹਾ ਸਾਂਭ ਕੇ ਪਾਲ ਲਓ, ਸਾਂਭ ਕੇ ਪਾਲ ਲਓ, ਸਵਾ ਲਓ, ਉਹਨੂੰ ਦੇਖੋ ਉਹਦੀ ਕੀ ਕਰਦੀ ਆ, ਉਹਦੀ ਗਾਹਾਂ ਪੱਠ ਪਾਲ ਲਓ।
ਹਾਂਜੀ। ਹਾਂਜੀ। ਸਾਂਭੋ, ਠੀਕ ਹੈ।
ਜੇ ਉਹ ਕੁਝ ਕਰਦੀ ਨਹੀਂ, ਉਹਨੂੰ ਪਹਿਲਾਂ ਹੀ ਕਸਾਈ ਨੂੰ ਦੇ ਦਿਓ, ਕਾਹਨੂੰ ਕਿਸੇ ਦਾ ਗਲ ਵੱਢਣਾ।
ਠੀਕ ਹੈ।
ਜੇ ਹੁਣ ਇੱਥੇ ਗੱਭਣ ਕਰਾ ਕੇ ਕ੍ਰਾਸ ਕਰਾ ਕੇ ਉਹਨੂੰ ਆਪਾਂ ਦੁੱਧੋਂ ਬੁਝੀਏ ਬੱਕਰੀ ਨੂੰ, ਕਿਸੇ ਨੂੰ ਹੋਰ ਭੈਣ ਭਾਈ ਨੂੰ ਦੇ ਦਈਏ, ਉਹਦੇ ਲਾਂਭੇ ਆਉਣਗੇ, ਨਾਲ ਪੈਸੇ ਮਰਨਗੇ ਆਪਣੇ।
ਠੀਕ ਹੈ। ਸਹੀ ਗੱਲ ਹੈ।
ਹੈ ਉਹਨੂੰ ਕਿਸੇ ਨੂੰ ਮਾਰੋ ਨਾ, ਆਪ ਹੀ ਮਰ ਜਾਓ।
ਠੀਕ ਹੈ।
ਚੰਗੀਆਂ ਬੱਕਰੀਆਂ ਪਾਲ ਕੇ ਆਪਦੀ ਆਮਦਨ ਕਰੋ, ਨਹੀਂ ਤਾਂ ਜਵਾਕ ਆਪਦੇ ਪਾਲਣਾ, ਜਿਹਨੂੰ ਕਿਸੇ ਨੂੰ ਚੀਜ਼ ਦੇਣੀ ਆ ਉਹਦੇ ਵੀ ਜਵਾਕ ਪਾਲਣਾ।
ਸਹੀ ਗੱਲ ਹੈ।
ਨਹੀਂ ਜਿਹੜਾ ਹੁਣ ਪੈਸੇ ਲਾ ਕੇ ਜਾਓ ਇੰਨੇ, ਤੇ ਉਹਦੇ ਵੀ ਜਾ ਕੇ ਕੁਛ ਦਵੇ ਫੇਰ ਹੀ ਫਾਇਦਾ, ਦੁੱਧ ਵੀ ਦਵੇ, ਬੱਚੇ ਵੀ ਪਾਲੇ। ਜੇ ਦੁੱਧ ਹੋਊ ਤਾਂ ਬੱਚੇ ਪਾਲਣਗੇ।
ਤੇ ਹੁਣ ਵਿੱਚ ਬੰਦੇ ਮੋਟੀ ਬੱਕਰੀ ਦਾ ਸ਼ੌਕੀਨ ਵੱਧ ਕਰਨ ਲੱਗੇ ਵੀ ਜਿਹੜੀ
ਬਹੁਤ ਬੰਦੇ ਭੁਲੇਖੇ 'ਚ ਨੇ।
ਆਪੋ ਆਪਦੀ ਪਸੰਦ ਹੈ ਜੀ।
ਹਾਂ ਹਾਂ, ਪਰ ਆਪਾਂ ਅਸੀਂ ਤਾਂ ਬਰੀਕ ਹੀ ਭਾਲ ਕੇ ਰਾਜੀ ਹਾਂ।
ਬਰੀਕ ਬੱਕਰੀ ਆ, ਕਹਿੰਦੇ ਰਾਜੀ ਨਹੀਂ ਹੁੰਦੀ ਜ਼ਿਆਦਾ। ਠੀਕ ਹੈ।
ਹਾਂ, ਅਸੀਂ ਬਰੀਕ ਬੱਕਰੀ ਦੁੱਧ ਵਾਲੀ ਹੋਵੇ, ਸਾਨੂੰ ਮੋਟੀ ਤੇ ਕੋਈ ਮਤਲਬ ਨਹੀਂ। ਵਿੱਚ ਬੰਦਿਆਂ ਨੂੰ ਕਹਿੰਦੇ ਬੱਕਰੀ ਮੋਟੀ ਹੋਵੇ, ਕੱਦ ਹੋਵੇ, ਪਰ ਅਸੀਂ ਨਹੀਂ।
ਗੋਸ਼ਤਖੋਰੀ।
ਉਹ ਪਤਾ ਕੀ ਗੱਲ ਹੁੰਦਾ, ਐਂ ਹੋ ਜਾਂਦਾ ਕੁਰਬਾਨੀ ਮੌਕੇ ਕੰਮ ਆ ਜਾਂਦੇ ਜੇ ਬੇਕਾਰ ਹੋ ਜਾਵੇ।
ਠੀਕ ਹੈ। ਤੇ ਤੁਹਾਡੇ ਹਿਸਾਬ ਨਾਲ ਚੱਡਾ ਕਿਹੜਾ ਬੈਸਟ ਮੰਨਿਆ ਗਿਆ?
ਚੱਡਾ ਜਾਣੀ ਹੋਵੇ ਥੋੜਾ ਜਿਹਾ ਗੁੰਦਮਾ ਜਾਂ ਭਰਮਾ ਜਿਹਾ ਹੋਵੇ ਜਦੋਂ।
ਜਾਣੀ ਐਨ ਚਿਪਿਆ ਹੋਇਆ ਉੱਪਰ ਤੱਕ।
ਹਾਂ, ਬਾਕੀ ਜਿਵੇਂ ਹੁਣ ਆਹ ਬੱਕਰੀ ਦਾ ਪਹਿਲਾਂ ਪੂਰਾ ਗੁੰਦਮਾ ਦੀ, ਦੁੱਧ ਵੱਧ ਦੇਣ ਕਾਰਨ ਨਾਲ ਥੱਲੇ ਨੂੰ ਥੋੜਾ ਲੁੜਕ ਗਈ ਤੇ ਜਾਣੀ ਬੱਤ ਦਾ ਹੀ ਹੋਵੇ, ਬਾਹਲਾ ਬਣਾ ਹੋਵੇ, ਬਾਹਲਾ ਵੱਡਾ ਹਾਂ, ਇੰਨਾ ਕੁ ਚੱਲ ਜਾਂਦਾ।
ਹਾਂ ਹਾਂ ਹਾਂ, ਇਹ ਮੋਟਾ ਥਣ ਥੋੜਾ ਜਿਹਾ। ਠੀਕ ਹੈ। ਤੇ ਥਣ ਜ਼ਿਆਦਾਤਰ ਕਿੱਡਾ ਕੁ ਪਸੰਦ ਕਰਦੇ ਹੋ? ਮਾਦਰਾ ਥਣ ਹੱਥ ਤੱਕ ਦਾ ਜਾਣੀ ਬੱਤ ਹੈ। ਠੀਕ ਹੈ ਜੀ। ਬੱਚਾ ਐਂ ਕਰਦੇ ਫਿਰਦੇ ਨੇ।
ਉਹ ਤਾਂ ਫਿਰ ਲੱਤਾਂ ਦੇ ਆਲੇ ਦੁਆਲੇ ਲਿਬੜ ਜਾਂਦੇ ਨੇ।
ਕਈ ਬੰਦਿਆਂ ਨੂੰ ਇਹਦੇ ਵਿੱਚ ਫਸਾਇਆ ਜਾਂਦਾ ਵੀ ਆਹ ਵੱਡੇ ਥਣ ਵਾਲੀ ਬੱਕਰੀ ਵੱਧ ਦੁੱਧ ਦਊਗੀ, ਕੋਈ ਇਹੋ ਜਿਹਾ ਚੱਕਰ ਹੁੰਦਾ?
ਹਾਂ ਹਾਂ, ਨਾ ਨਾ, ਦੁੱਧ ਤਾਂ ਪਤਾ ਨਹੀਂ, ਜਿਹੜੀ ਇਹ ਬੱਕਰੀ ਦੀ ਚੱਡੀ ਚੰਗੀ ਜੜਤੀ ਵਾਲੀ ਆ, ਦੁੱਧ ਚਾਹੇ ਚੱਡਾ ਚਾਹੇ ਥੱਲੇ ਉੱਥੇ ਚਾਹੇ ਥੋੜੀ ਦਿੰਦੀ ਆ, ਚਾਹੇ ਥਣ ਇੰਨੇ ਨੇ ਲੱਗੇ, ਦੁੱਧ ਉਹਨੂੰ ਵੀ ਕੱਢ ਦੇਣਾ। ਹੁਣ ਘਰੇ ਪੱਠਾਂ ਦੇ ਸਾਡੇ ਕੋਲ ਪਲੂਣਾ ਸੂਈਆਂ ਹੀ ਨਹੀਂਆਂ, ਉਹ 2.5-2.5 ਲੀਟਰ ਦੋਹਾਂ ਟਾਈਮਾਂ ਦਾ ਦੇ ਦਿੰਦੀਆਂ ਨੇਗੀਆਂ।
ਠੀਕ ਹੈ। ਠੀਕ ਹੈ।
ਨਾਲੇ ਨਿੱਕੇ ਨਿੱਕੇ ਸੂਈਆਂ ਨੇ, ਇਹੀ ਰੰਗ ਦੀਆਂ ਨੇ ਨਾ ਬੱਕਰੀਆਂ ਚੋਂ ਨੇਗੀਆਂ, ਉਹ ਇੰਨੇ ਇੰਨੇ ਨਹੀਂ ਨੇ।
ਸਹੀ ਗੱਲ ਹੈ। ਠੀਕ ਹੈ, ਜਾਣੀ ਇਹਨਾਂ ਦੀ ਜਾਤ ਚੰਗੀ ਆ ਅੱਗੋਂ।
ਹਾਂ, ਨਿੱਕੇ ਨਿੱਕੇ ਨੇ, ਆ ਤੁਹਾਨੂੰ ਇੱਥੇ ਲੈ ਕੇ ਨਹੀਂ ਆਏ ਜਾਂ ਬੱਕਰੀਆਂ ਦੈੜ ਦੇਣੀਆਂ ਇਹ ਗੱਡੀ 'ਚ।
ਠੀਕ ਹੈ। ਠੀਕ ਹੈ, ਕੋਈ ਨਾ, ਅਸੀਂ ਘਰੇ ਤੁਹਾਡੇ ਜ਼ਰੂਰ ਪਹੁੰਚਾਂਗੇ ਤੇ ਬਾਈਆਂ ਦੀ ਘਰੇ ਵੀ ਵੀਡੀਓ ਬਣਾਵਾਂਗੇ।
ਹਾਂ, ਜ਼ਰੂਰ ਆ ਜੀ, ਹਾਂਜੀ ਹਾਂਜੀ।
ਤੇ ਇੱਕ ਫੋਟੋ ਕਰਾ ਲਓ ਆਪਣੀ ਬੱਕਰੀ ਲੈ ਕੇ, ਤੇ ਨੰਬਰ ਅਸੀਂ ਵੀਡੀਓ ਦੇ ਵਿੱਚ ਲਾ ਬੁਲਵਾਵਾਂ ਨੰਬਰ ਆ, ਨੰਬਰ ਬੋਲ ਦਿਓ ਆਪਣਾ ਇੱਕ ਵਾਰੀ ਬਾਈ, ਨੰਬਰ ਬੋਲ ਤਾਂ
ਠੀਕ ਹੈ, ਆ ਜਾਓ ਉੱਕੂ ਓਏ, ਹੈ ਨੰਬਰ ਬੋਲਿਆ ਤੇ
97810 45676।
ਇੱਕ ਵਾਰ ਹੋਰ।
97810
ਹਾਂ ਹਾਂ,
97810 45676।
ਇੱਕ ਵਾਰ ਹੋਰ ਬੋਲ ਦਿਓ।
97810 45676।
ਤੇ ਇਹ ਬਾਈਆਂ ਦਾ, ਧਲੇਰ ਵਾਲਿਆਂ ਦਾ ਨੰਬਰ ਹੈ, ਤੇ ਜੇ ਕਿਸੇ ਬਾਈ ਨੇ ਕੰਟੈਕਟ ਕਰਨਾ ਹੋਵੇ ਤਾਂ ਬੱਚਾ ਵੀ ਸੇਲ ਤਾਂ ਬੱਕਰੀ ਤਾਂ ਨਹੀਂ ਦਿੰਦੇ ਛੇਤੀ?
ਬੱਕਰੀ ਵੀ ਲੈ ਦੇ ਦੇ, ਕੋਈ ਗੱਲ ਨਹੀਂ।
ਅੱਛਾ, ਬੱਕਰੀ ਵੀ ਦੇ ਦੋ।
ਬੱਕਰੀ ਹਾਂ ਦੇ ਦਿੰਦੇ ਆਪਾਂ,
ਤੇ ਚੰਗੇ ਦੁੱਧ ਵਾਲੀ ਬੱਕਰੀਆਂ ਨੇ ਬਾਈ, ਜੇ ਦੁੱਧ ਵਾਲੀ ਬੱਕਰੀ
ਪਿੱਛੇ ਪੱਠ ਪਾਲਦੇ ਨੇ ਜੀ ਆਪਣੀ ਯਾਰ ਪੱਠਾਂ।
ਪੱਠਾਂ ਪਾਲ ਕੇ ਦੇ ਸਾਡੇ ਬਾਹਰ।
ਲੈਣੀ ਹੋਵੇ ਤਾਂ ਉਹ ਵੀ ਲੈ ਸਕਦੇ ਨੇ।
ਹਾਂ ਦੇ ਦੇ, ਹਾਂ ਦੇ ਦਾਂਗੇ, ਦੇ ਦਾਂਗੇ।
ਠੀਕ ਹੈ, ਧੰਨਵਾਦ ਜੀ।
ਚੰਗਾ ਜੀ।
ਤੇ ਇੱਕ ਫੋਟੋ ਕਰਦੀ ਬਾਈ, ਕੱਟ ਲਾ।